ਸਾਰੇ ਛੋਟੀ ਇੱਟ ਦਾ ਹੀ ਆ ਨਾ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਲੋ ਅੱਜ ਪਹੁੰਚਿਆ ਜੀ ਪਿੰਡ ਔਲਖਾਂ ਦੇ ਵਿੱਚ। ਔਲਖਾਂ ਇਹ ਅਸਲ ਦੇ ਵਿੱਚ ਪਿੰਡ ਵੱਜਦਾ ਹੈ ਔਲਖਾਂ ਬੇਰੀ।
ਉਹ ਕਾਲਾਂ।
ਤੇ ਸਾਨੂੰ ਫੋਨ ਆਇਆ ਸੀ ਪਾਕਿਸਤਾਨ ਤੋਂ ਵੀ ਸਾਡੇ ਬਜ਼ੁਰਗਾਂ ਦੀ ਇੱਕ ਜਗ੍ਹਾ ਆ ਇੱਥੇ, ਤੇ ਇਹ ਪਿੰਡ ਸੀਗਾ ਉਸ ਅ, ਪਾਕਿਸਤਾਨ ਤੋਂ ਜਿਹਨਾਂ ਨੇ ਕਾਲ ਆਈ, ਉਹ ਉਹਨਾਂ ਦੇ ਵਸਨੀਕ ਜਿਹੜੇ ਸੀ ਉਹ ਇੱਥੇ ਇਸ ਪਿੰਡ ਦੇ ਵਿੱਚ ਰਹਿ ਕੇ ਗਏ ਨੇ। ਤੇ ਉਹ ਜਿਹੜੀ ਜਗ੍ਹਾ ਦੀ ਇੱਕ ਦਿਨ ਮੈਨੂੰ ਕਾਲ ਕੀਤੀ ਵੀ ਸਾਡੀ ਇੱਕ ਜਗ੍ਹਾ ਆ ਤੇ ਸਾਨੂੰ ਜਗ੍ਹਾ ਤੇ ਸਾਡੀ ਦੇ ਜ਼ਰੂਰ ਦਰਸ਼ਨ ਕਰਾਓ, ਵੀ ਜਿਹੜੇ ਸਾਡੇ ਉਹਨਾਂ ਦੇ ਪੜਦਾਦੇ ਦੀ ਜਗ੍ਹਾ ਬਣਾਈ ਹੋਈ ਸੀਗੀ। ਤੇ ਇਹ ਤੁਹਾਨੂੰ ਦਿਖਾ ਦਿੰਦੇ ਆ ਜੀ। ਤੇ ਫਾਈਨਲੀ ਅਸੀਂ ਲੱਭਦੇ ਲੱਭਦੇ ਔਲਖਾਂ ਬੇਰੀ ਪਿੰਡ ਪਹੁੰਚ ਗਏ ਆ। ਤੇ ਇਹ ਆਹ ਉਹ ਜਗ੍ਹਾ ਜੀ ਜਿਹੜੀ ਉਹ ਜਗ੍ਹਾ ਦੀ ਖੋਜ ਜਿਹੜੀ ਉਹ ਕਹਿੰਦੇ ਸਾਨੂੰ ਕਰਨ ਦੇ ਵਾਸਤੇ। ਤੇ ਇੱਥੇ ਬਾਈ ਹੁਣੀ ਸੇਵਾ ਦਾ ਕਰਦੇ ਨੇ ਤੇ ਇੱਧਰ ਬਾਈ ਹੁਣੀ ਨਾਲ ਆ ਸਾਡੇ। ਤੇ ਬਾਈ ਆ ਜਾਓ, ਇੱਕ ਜਗ੍ਹਾ ਦਿਖਾ ਦਿਓ ਪਹਿਲਾਂ, ਹੈਨਾ। ਤੇ ਲਓ ਜੀ, ਹੁਣ ਚੱਲਦੇ ਆ ਅੰਦਰ। ਤੇ ਬਾਈ ਜੀ ਕੀ ਨਾਂ ਤੁਹਾਡਾ, ਕੀ ਨਾਂ ਜੀ?
ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ।
ਗੁਰਦਿਆਲ ਸਿੰਘ ਜੀ।
ਹਾਂਜੀ।
ਓਕੇ, ਤੇ ਇਹ ਆ ਜੀ ਉਹ ਕਿਆ ਬਾਤ ਹੈ, ਕਹਿ ਲਈਏ ਵੀ ਆਲੀਸ਼ਾਨ ਉਹ ਇਮਾਰਤ ਜਿਹੜੀ ਅੰਦਰੋਂ ਉਵੇਂ ਦੀ ਉਵੇਂ ਓਰੀਜਨਲ ਦੀ ਓਰੀਜਨਲ ਪਈ ਆ। ਬਾਈ ਇਹ ਅ- ਅੰਦਰੋਂ ਐਵੇਂ ਦੀ ਪਹਿਲੇ ਹੀ ਐਵੇਂ ਦੀ ਸੀਗੀ?
ਇਹ ਜੀ ਪਹਿਲਾਂ ਇਹ ਸਾਰੀ ਖਰਾਬ ਹੋ ਗਈ, ਟੁ- ਟੁੱਟ ਭੱਜ ਗਈ ਸੀ ਜੀ।
ਅੱਛਾ ਜੀ।
ਹਾਂਜੀ, ਇਹ ਬਾਅਦ 'ਚ ਸਾਰੇ ਨਗਰ ਨੇ ਬਾਹਰੋਂ ਬੱਚਿਆਂ ਨੇ ਬੜੀ ਸੇਵਾ ਭੇਜੀ ਆ।
ਅੱਛਾ।
ਤੇ ਉਹ ਫਿਰ ਕਰਕੇ ਫਿਰ ਅਸੀਂ ਇਹਨੂੰ ਸਾਰਾ ਪਲਸਤਰ ਕਰਾਇਆ ਵਾ। ਹਾਂਜੀ।
ਓਕੇ, ਇਹ ਜਿਹੜਾ ਅੰਦਰਲੇ ਪਾਸੇ ਵੀ ਤੁਸੀਂ ਚੀਜ਼, ਪਰ ਉਹ ਜਿਹੜੀ ਦਿੱਖ ਰੱਖੀ ਆ ਉੱਪਰ ਤਾਂ ਉਹ ਸੇਮ ਹੀ ਹੈ ਨਾ ਪੁਰਾਣਾ ਵਾਲਾ?
ਉਹ ਉੱਪਰ ਹੀ ਆ ਸੇਮ, ਹਾਂਜੀ।
ਕਿਆ ਬਾਤ ਹੈ, ਤੁਹਾਨੂੰ ਉੱਪਰੋਂ ਦਿਖਾ ਦਈਏ ਇੱਕ ਵਾਰੀ।
ਹਾਂਜੀ।
ਤੇ ਉੱਪਰ ਜਿਹੜੀ ਬਿਲਡਿੰਗ ਸੇਮ ਹੈ ਜੀ, ਵਾਹ ਕਿਆ ਬਾਤ ਹੈ। ਤੇ ਆਹ ਹੈ ਜੀ ਉਹ ਜਗ੍ਹਾ।
ਆਹ ਜਗ੍ਹਾ ਵਾ, ਦੇਖ ਲਓ, ਵਧੀਆ ਜਗ੍ਹਾ ਬਣਾਈ ਆ।
ਹਾਂਜੀ, ਤੇ ਅਸਲ ਦੇ ਵਿੱਚ ਜਦੋਂ ਸਾਡੀ ਪਾਕਿਸਤਾਨ ਫੈਮਿਲੀ ਨਾਲ ਗੱਲ ਹੁੰਦੀ, ਉਹਨਾਂ ਨੇ ਸਾਨੂੰ ਸਾਰੀਆਂ ਇੱਕ ਜਿਹੜੇ ਅ, ਦੱਸੀਆਂ ਸੀਗੀਆਂ ਨਿਸ਼ਾਨੀਆਂ ਵੀ ਇੱਕ ਜਗ੍ਹਾ ਉੱਚੀ ਜਿਹੀ ਜਗ੍ਹਾ ਦੇ ਉੱਤੇ ਹੈਗੀ ਆ, ਲਾਗੇ ਬਿਆਸ ਵਗਦਾ ਹੁੰਦਾ ਸੀ ਉਸ ਟਾਈਮ। ਬਾਈ ਹੁਣੀ ਕਹਿੰਦੇ ਬਾਈ ਵਿਆ ਬਿਆਸ ਲਾਗੇ ਵਗਦਾ ਸੀ ਉਸ ਟਾਈਮ।
ਹਾਂਜੀ, ਲਾਗੇ ਲਾਗੇ ਵਗਦਾ ਨੇ ਬਜ਼ੁਰਗ ਦਾ।
ਤੇ ਇਹ ਸੰਤਾਲੀ ਤੋਂ ਪਹਿਲਾਂ ਦੇ ਵਿੱਚ ਜਦੋਂ ਸੰਤਾਲੀ ਦੀ ਵੰਡ ਹੋਈ ਆ, ਉਦੋਂ ਇੱਥੋਂ ਪਰਿਵਾਰ ਜਿਹੜਾ ਆ ਉਹ ਵਿਛੜ ਕੇ ਪਾਕਿਸਤਾਨ ਚਲਾ ਗਿਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਜਗ੍ਹਾ ਆ, ਉਸ ਤੋਂ ਬਾਅਦ ਵਿੱਚ ਔਲਖਾਂ ਪਿੰਡ ਵਾਲਿਆਂ ਨੇ ਬਣਾਈ ਸੀਗੀ ਉਸ ਅ, ਬਜ਼ੁਰਗ ਦੀ ਯਾਦ ਦੇ ਵਿੱਚ, ਜਿਨ੍ਹਾਂ ਦਾ ਬਜ਼ੁਰਗ ਅ, ਉੱਥੇ ਸੀਗਾ। ਉਹਨਾਂ ਤੁਹਾਨੂੰ ਨਾਮ ਵਗੈਰਾ ਸਾਰਾ ਦੱਸਦੇ ਆ। ਤੇ ਇਹ ਆ ਜੀ ਉਹ ਇਮਾਰਤ, ਤੇ ਇੱਥੇ ਤੁਹਾਨੂੰ ਨਾਲੇ ਦਿਖਾਉਣਾ ਵੀ ਪਿੰਡ ਕਿਹੜਾ ਵਸਦਾ ਸੀ ਇੱਥੇ, ਕਿਹੜਾ ਪਿੰਡ ਸੀਗਾ ਲਾਗੇ। ਵਾਹ ਜੀ ਵਾਹ। ਤੇ ਫਾਈਨਲੀ ਅਸੀਂ ਪਾਕਿਸਤਾਨ ਵਾਲੇ ਭਰਾਵਾਂ ਦੇ ਕਹਿਣ ਦੇ ਉੱਤੇ ਅਸੀਂ ਔਲਖਾਂ ਬੇਰੀ ਪਿੰਡ ਪਹੁੰਚੇ ਹਾਂ। ਤੇ ਔਲਖਾਂ ਬੇਰੀ ਪਹਿਲਾਂ ਤੁਹਾਨੂੰ ਇੱਕ ਝਲਕ ਵੀ ਦਿਖਾਉਂਦੇ ਪਿੰਡ ਦੀ ਵੀ। ਤੇ ਇਹ ਬਜ਼ੁਰਗ ਨੇ ਬਾਈ ਹੁਣੀ ਨੇ ਜਿਹੜੇ ਇੱਥੇ ਸੇਵਾ ਕਰਦੇ ਨੇ, ਗੁਰਦਿਆਲ ਸਿੰਘ ਜੀ ਤੁਸੀਂ?
ਹਾਂਜੀ, ਗੁਰਦਿਆਲ ਸਿੰਘ ਜੀ।
ਗੁਰਦਿਆਲ ਸਿੰਘ ਜੀ ਨੇ ਜਿਹੜੀ ਇੱਥੇ ਸੇਵਾ ਨਿਭਾ ਰਹੇ ਨੇ ਹੁਣ ਇੱਥੇ। ਤੇ ਇਹਨਾਂ ਦੇ ਬਜ਼ੁਰਗਾਂ ਦੇ ਨਾਲ ਹੀ ਅ, ਜਿਹੜੇ ਇੱਥੇ ਅ, ਜਿਨ੍ਹਾਂ ਦੀ ਇਹ ਜਗ੍ਹਾ ਆ, ਉਹ ਉਹਨਾਂ ਦੇ ਨਾਲ ਹੀ ਇਹ ਰਹਿੰਦੇ ਸੀਗੇ ਸ਼ਾਇਦ, ਤੇ ਉਹਨਾਂ ਨੇ ਹੀ ਇਹ ਜਗ੍ਹਾ ਨੂੰ ਅ, ਵਿਕਸਿਤ ਕੀਤਾ ਨਾ।
ਅੰਦਰ ਹੀ। ਹਾਂਜੀ, ਉਹਨਾਂ ਨੇ।
ਚਲੋ ਬਾਕੀ ਆ ਜਾਓ, ਆਪਾਂ ਬਾਹਰ ਗੱਲ ਕਰਦੇ ਹਾਂ ਫਿਰ ਕੋਲ।
ਹਾਂਜੀ।
ਤੇ ਹਾਂਜੀ, ਸਾਡੇ ਨਾਲ ਇੱਧਰ ਬਜ਼ੁਰਗ ਬੈਠੇ ਨੇ ਜੀ, ਤੇ ਇਹ ਇਸ ਪਿੰਡ ਦੇ ਵਸਨੀਕ ਵੀ ਨੇ, ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਾਈ ਹੁਣਾਂ ਨਾਲ। ਬਾਈ ਜੀ, ਮੈਨੂੰ ਇੱਕ ਗੱਲ ਦੱਸਿਓ ਵੀ ਜਿਹੜੀ ਇਹ ਜਗ੍ਹਾ ਬਣੀ ਹੋਈ ਸੀਗੀ, ਤੁਸੀਂ ਇਹ ਕਦੋਂ ਅਹ, ਜਦੋਂ ਤੁਸੀਂ ਕਦੋਂ ਸੁਰਤ ਸੰਭਾਲੀ ਆ ਤੇ ਤੁਸੀਂ ਕਦੋਂ ਤੋਂ ਇਹ ਸੇਵਾ ਜਿਹੜੀ ਹੈਗੀ ਆ ਤੁਸੀਂ ਆਪਣੇ ਹੱਥੀਂ ਲਈ ਆ ਜੀ?
ਇਹ ਮੈਂ ਜੀ ਸੇਵਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਰਨ ਲੱਗਾ ਵਾਂ ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ।
ਹਾਂਜੀ, ਪਹਿਲੋਂ ਹੋਰ ਮਾੜੇ ਮੋਟੇ ਬੰਦੇ ਕਰਦੇ ਰਹੇ, ਪਰ ਉਹਨਾਂ ਕੋਲ ਕਾਮਯਾਬ ਨਹੀਂ ਹੋਏ।
ਅੱਛਾ।
ਹਾਂਜੀ, ਫਿਰ ਦੋ ਹਜ਼ਾਰ ਚੌਦਾਂ ਦੇ ਜਦੋਂ ਦੀ ਸਾਂਭੀ ਹੈ,
ਪਹਿਲਾਂ ਸ਼ੁਰੂ 'ਚ ਸਾਈਂ ਹੁੰਦਾ ਸੀ ਇੱਕ, ਉਹ ਕਰਦਾ ਹੁੰਦਾ ਸੀਗਾ।
ਅੱਛਾ।
ਹਾਂਜੀ।
ਉਹ ਵਾਹਵਾ ਚਿਰ ਸੇਵਾ ਉਹਨੇ ਕੀਤੀ।
ਅੱਛਾ, ਜਿਹੜੇ ਇੱਥੇ ਘਰ ਹੁੰਦੇ ਸੀ ਉਸ ਟਾਈਮ ਆਪਣੇ ਮੁਸਲਮਾਨ ਭਰਾਵਾਂ ਦੇ, ਉਹ ਘਰ ਕਿੱਥੇ ਹੁੰਦੇ ਸੀਗੇ?
ਆ ਉੱਪਰ ਢਾਏ ਦੇ ਉੱਤੇ।
ਉਹ ਪਿੱਛੇ ਪੈ ਜਗ੍ਹਾ ਸੀ ਉੱਥੇ, ਹੁਣ
ਹੁਣ ਪੈਲੀਆਂ ਪੂਲੀਆਂ ਬਣਾਈਆਂ।
ਨਹੀਂ,
ਪੈਲੀਆਂ ਵਾਲੀਆਂ ਲੋਕਾਂ ਬਣਾ ਲਈਆਂ।
ਅੱਛਾ, ਮਤਲਬ ਹੁਣ ਪੱਧਰਾ ਹੋ ਗਿਆ ਉਹ।
ਹੁਣ ਤੇ ਹੁਣ ਤੇ ਹਾਂ,
ਨਹੀਂ, ਪੱਧਰਾ ਹੋ ਗਿਆ। ਹਾਂਜੀ,
ਤੇ ਜਿਹੜਾ ਆਹ ਆਲਾ ਦੁਆਲਾ ਸੀ ਇੱਥੇ ਵੀ, ਇੱਥੇ ਕੁਛ ਸੀਗਾ?
ਇੱਥੇ ਮਕਾਨ ਸੀ ਨਾ,
ਇਹਨਾਂ ਦੇ ਸਭ ਕੋ ਮਕਾਨ ਹੈ।
ਅੱਛਾ।
ਤੇ ਇੱਥੇ ਕੁਛ ਹਵੇਲੀਆਂ ਹੁੰਦੀਆਂ ਸੀਗੀਆਂ। ਇਹ ਸਾਰੀ ਬੱਸੋਂ ਜਿਹੜੀ ਆ ਇੱਧਰਲੇ ਪਾਸੇ ਹੁੰਦੀ ਸੀ।
ਅੱਛਾ, ਬੱਸੋਂ ਜਿਹੜੀ ਉਹ ਢਾਰੇ ਢਾਏ ਵਾਲੇ ਪਾਸੇ ਹੁੰਦੀ ਹੈ।
ਢਾਏ ਵਾਲੇ ਬਾਜ਼ਾਰ ਹੁੰਦਾ ਸੀ ਦੱਸਦੇ ਬਹੁਤ ਤਕੜਾ ਕਿ
ਢਾਈ ਪਾਸੇ
ਅੱਛਾ।
ਬਾਜ਼ਾਰ ਹੁੰਦਾ ਸੀ ਕਿ ਕੋਈ ਮਾੜਾ ਮੋਟਾ ਥੋੜ੍ਹਾ ਸੀ। ਹਰ ਇੱਕ ਚੀਜ਼ ਹੁੰਦੀ, ਮਠਿਆਈਆਂ ਦਾ, ਜੁੱਤੀਆਂ ਦਾ, ਪਤਾ ਨਹੀਂ ਲੱਗਦਾ ਬਜ਼ੁਰਗ ਦੱਸਦੇ।
ਅੱਛਾ।
ਸੋਨੇ ਦਾ ਤੱਕ ਵੀ।
ਹਾਂ, ਇੱਥੇ ਆ
ਅੱਛਾ, ਸੋਨੇ ਦਾ ਵੀ ਇੱਥੇ ਕਹਿੰਦੇ ਸੀਗਾ ਨਾ?
ਹਾਂ, ਪੱਕਾ ਵੀ ਇੱਥੋਂ ਮਿਲ ਜਾਂਦਾ ਸੀਗਾ।
ਬਹੁਤ ਬਹੁਤ ਸਰਮਾਇਆਦਾਰ ਬੰਦੇ ਸੀਗੇ ਦੱਸਦੇ ਬਜ਼ੁਰਗ ਸਾਡੇ।
ਹੂੰ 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 ਹੂੰ। ਤੇ ਇੱਥੇ ਕਈ ਕੁਛ ਵੀ ਪਹਿਲਾਂ ਕਈ ਵਾਰੀ ਇੱਥੇ ਉਧਰੋਂ ਸਾਨੂੰ ਪਾਕਿਸਤਾਨ ਤੋਂ ਸੁਣਨ ਨੂੰ ਮਿਲਿਆ ਵੀ ਇਹ ਜਿਹੜੇ ਪਿੰਡ ਹੁੰਦੇ ਸੀ, ਕਹਿੰਦੇ ਬੜੇ ਲੜਾਕੇ ਹੁੰਦੇ ਸੀ ਇਹ ਪਿੰਡ ਵਾਲੇ। ਸੱਚੀ ਗੱਲ ਆ ਇਹ?
ਲੜਾਕੇ ਉਦੋਂ ਫਿਰ ਜੇ ਜਿਹਦੇ 'ਚ ਜ਼ੋਰ ਹੋਵੇ ਤੇ ਉਹ ਦਿਖਾਉਂਦਾ ਹੀ ਆਪਣਾ।
ਹਾਂ, ਉਹ ਤੇ ਹੁੰਦੇ ਹੋਣਗੇ,
ਨਹੀਂ, ਵੈਸੇ ਸੱਚੀ ਪ- ਗੱਲ ਸੱਚੀ ਆ ਇਹ ਵੀ ਇੱਥੇ ਦੇ ਲੜਾਕੇ ਬਹੁਤ ਸੀ?
ਇਹ ਅੱਜ ਵੀ ਵੱਜਦੇ
ਹੋਊਗੀ ਸੱਚੀ ਗੱਲ।
ਹਾਂ,
ਗੁਰਦਾਸਪੁਰੀ ਲੜਾਕੇ ਹੀ ਹੁੰਦੇ ਆ।
ਲੜਾਕੇ ਜਦੋਂ ਜਾਂਦੇ ਬਾਹਰ ਵੀ ਗੁਰਦਾਸਪੁਰੀਆਂ ਦਾ।
ਤੁਹਾਨੂੰ ਦੱਸੀਏ,
ਜੀ।
ਮੈਂ ਅਬੂ ਧਾਬੀ ਸੀਗਾ ਰਿੱਗਾਂ ਦੇ ਉੱਤੇ, ਤੇ ਮੇਰੀ ਡਿਊਟੀ ਸਿਰਫ ਹੁੰਦੀ ਸੀ ਰਿਗ ਮੂਵ ਕਰਾਉਣਾ।
ਹੂੰ।
ਤੇ ਉੱਥੇ ਮੈਨੂੰ ਅਹ, ਪਾਕਿਸਤਾਨੀ ਵੀ ਹੈਗੇ ਸੀਗੇ, ਸਾਰੇ ਦੁਨੀਆ ਦੇ ਹੀ ਆਦਮੀ ਸੀਗੇ ਤਕਰੀਬਨ।
ਹੂੰ। ਹੂੰ।
ਉਹ ਨਾ ਕਿਹੜਾ ਪਿ- ਕਿਹੜਾ ਗੁਰਦਾਸਪੁਰ, ਕਿਹੜਾ ਆਪਣਾ ਪਿੰਡ ਆ? ਮੈਂ ਗੁਰਦਾਸਪੁਰ।
ਹੂੰ।
ਹਾਂ ਬਾਬਾ, ਗੁਰਦਾਸਪੁਰ ਦਾ ਮੈਂ ਆਹੋ, ਮੈਂ ਗੁਰਦਾਸਪੁਰ ਹਾਂ। ਬਹੁਤ ਮਜ਼ਾਕ ਫੇਰ ਉਹਦੇ ਕਰਨ ਲੱਗੇ।
ਨਹੀਂ, ਆਬਵੀਅਸਲੀ ਤੁਹਾਡੇ ਹੁਣ ਪਾਕਿਸਤਾਨ ਦੇ ਵਿੱਚ ਵੀ ਤੁਹਾਡੇ ਪਿੰਡ ਦੀਆਂ ਬੜੀਆਂ ਚਰਚਾਵਾਂ ਨੇ।
ਹਾਂਜੀ,
ਉਹਨਾਂ ਨੇ ਸਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਇੱਥੇ ਕਹਿੰਦੇ ਬੜੇ ਲੜਾਕਾ ਪਿੰਡ ਸੀ ਉਸ ਟਾਈਮ ਦਾ ਉਹ।
ਉਹ ਤੁਹਾਨੂੰ ਤੇ ਦੱਸਿਆ ਤੇ ਹੈ, ਉਹ ਤਿੰਨ ਆਦਮੀਆਂ ਦੇ ਉਹ ਬਹੁਤ ਸ਼ੈਤਾਨ ਦੀਆਂ ਜੜੀਆਂ ਸੀਗੀਆਂ।
ਹਾਂ, ਕਿਆ ਬਾਤ ਹੈ। ਤੇ ਅੱਛਾ ਬਾਈ ਜੀ, ਹੁਣ ਇੱਥੇ ਤੁਸੀਂ ਕੋਈ ਮੇਲਾ ਵਗੈਰਾ ਵੀ ਕਰਾਉਂਦੇ ਹੋ? ਮੇਲਾ ਵੀ ਹੁੰਦਾ ਨਾ?
ਹਾਂਜੀ, ਮੇਲਾ ਸਾਉਣ ਚ ਕਰਾਈ।
ਕਿਉਂਕਿ ਅਸਲ 'ਚ ਇਹਨਾਂ ਦੇ ਜਿਹੜੇ ਅ, ਬੇਟਿਆਂ ਦੀ ਜਿਹੜੇ ਜਗ੍ਹਾ ਉੱਥੇ ਪਾਕਿਸਤਾਨ ਦੇ ਵਿੱਚ ਜਗ੍ਹਾ ਵੀ ਬਣੀ ਹੋਈ ਹੈ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ, ਤੇ ਉੱਥੇ ਵੀ ਦੋ ਜਗ੍ਹਾ ਬਣੀਆਂ ਹੋਈਆਂ ਨੇ ਜਿੱਥੇ ਉਹ ਅ, ਲੰਗਰ ਵਗੈਰਾ, ਮੇਲੇ ਵਗੈਰਾ ਉੱਥੇ ਦੋ ਉਰਸ, ਉਹ ਉਰਸ ਕਹਿੰਦੇ ਆ ਚੱਲਦੇ ਆ ਨਾ, ਤੇ ਉਧਰ ਵੀ ਉਰਸ ਅ, ਹੁੰਦੇ ਆ ਉਹਨਾਂ ਦੇ ਨਾਂ ਦੇ ਉੱਤੇ।
ਹਾਂਜੀ, ਮੇਲਾ ਲੱਗ। ਹਾਂਜੀ ਹਾਂਜੀ ਹਾਂਜੀ, ਸਾਉਣ ਦੇ ਮਹੀਨੇ ਚ ਲਾਈਦਾ, ਬਹੁਤ ਮੇਲਾ ਲੱਗਦਾ ਵਾ ਜੀ।
ਤੇ ਇੱਥੇ ਤੁਸੀਂ ਸਾਉਣ ਦੇ ਮਹੀਨੇ 'ਚ ਪ੍ਰੋਗਰਾਮ ਕਰਾਉਂਦੇ ਹੋ ਜੀ? ਅੱਛਾ ਜੀ।
ਹਾਂਜੀ, ਬਹੁਤ ਕੋਈ ਬੱਲੇ ਗਾਉਣ ਵਾਲੀਆਂ ਵੀ ਆਉਂਦੀਆਂ, ਪਤਾ ਹੀ ਨਹੀਂ ਲੱਗਦਾ ਇੱਥੇ
ਗਾਉਣ ਵਾਲੀਆਂ ਵੀ ਆਉਂਦੀਆਂ, ਸਭ ਕੁਝ, ਨੱਚਣ ਵਾਲੇ
ਅੱਛਾ।
ਦੋ ਤਿੰਨ ਦਿਨ ਤੋਂ ਪਹਿਲਾਂ ਕੰਮ ਚੱਲ ਪੈਂਦਾ।
ਤਿੰਨ ਮਿੰਟ ਤੋਂ ਬਹੁਤ ਲੰਗਰ ਲਾਈਦਾ ਵਾ ਜੀ।
ਅੱਛਾ,
ਲੰਗਰ ਵੀ
ਹਾਂਜੀ, ਲੰਗਰ
ਵਾਹ ਜੀ ਵਾਹ।
ਪੂਰੇ ਚੱਲਦਾ।
ਫੁੱਲ।
ਅੱਛਾ, ਹੁਣ ਮੈਨੂੰ ਗੱਲ ਦੱਸੋ ਵੀ ਕਿਹੜੇ ਪੀਰ ਦੇ ਨਾਂ ਤੇ ਇਸ ਟਾਈਮ ਡੇਰਾ ਜਿਹੜਾ ਹੈਗਾ, ਇਹ ਜਗ੍ਹਾ ਵੱਜਦੀ ਹੈ?
ਅਸੀਂ ਤੇ ਬਾਬਾ ਝੀਰ ਪੀਰ ਹੀ ਕਹਿੰਦੇ ਐਵੇਂ ਤੈਨੂੰ ਝੂਠ ਮਾਰੀ।
ਅੱਛਾ, ਤੇ ਇਹ ਝੀਰ ਪੀਰ ਨਾਂ ਕਿੱਥੋਂ ਆਇਆ? ਇਹ ਪਹਿਲਾਂ ਨਾਂ ਦਾ ਥੋੜਾ ਜਿਹਾ ਆਪਾਂ ਨੂੰ ਦੇਖੀਏ, ਕਿੱਥੋਂ ਨਾਮ ਆਇਆ ਇਹ?
ਇਹ ਇੱਥੇ ਸ- ਜਿਹੜਾ ਸੇਵਾਦਾਰ ਸੀ ਨਾ ਸਾਈਂ ਸਾਈਂ,
ਸਾਈਂ ਸਾਈਂ
ਹੂੰ
ਉਹ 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 ਦੱਸਦਾ ਹੁੰਦਾ ਸੀਗਾ, ਉਹ ਹੋਰ ਨਹੀਂ ਕੋਈ।
ਉਹੋ ਹੀ ਦੱਸਦਾ ਸੀ ਮਾੜਾ ਮੋਟਾ, ਹੋਰ ਨਹੀਂ ਕਿਸੇ ਨੂੰ ਨੌਲੇਜ।
ਅੱਛਾ, ਬਾਹਲੀ ਨੌਲੇਜ ਉਸ ਟਾਈਮ ਨਹੀਂ ਸੀਗੀ।
ਨਹੀਂ, ਨੌਲੇਜ ਨਹੀਂ।
ਅਸਲ ਦੇ ਵਿੱਚ ਸਾਨੂੰ ਜਿਹੜੀ ਪਾਕਿਸਤਾਨ ਤੋਂ ਸਾਨੂੰ ਜਿਹੜੀ ਆਈ ਸੀਗੀ ਹਨਾ ਕਾਲ ਆਈ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਹਿੰਦੇ ਜੀ ਕੋਈ ਪੀਰ ਇਮਾਮ ਸ਼ਾਹ ਵਲੀ ਹੋਏ ਨੇ, ਠੀਕ ਹੈ ਜੀ, ਜਿਹੜੇ ਇੱਥੇ ਇਸ ਪਿੰਡ ਦੇ ਉਸ ਟਾਈਮ ਵਸਨੀਕ ਸੀਗੇ, ਠੀਕ ਹੈ ਜੀ।
ਹਾਂਜੀ ਹਾਂ ਹਾਂ
ਤੇ ਉਹਨਾਂ ਦੇ ਬਾਅਦ ਵਿੱਚ ਇੱਕ ਹਾਦੀ ਇਮਾਮ ਸ਼ਾਹ ਜਿਹੜੇ ਇਹਨਾਂ ਦੇ ਬੇਟੇ ਸੀਗੇ, ਠੀਕ ਹੈ, ਤੇ ਇੱਕ ਬਸ਼ੀਰ ਸੀਗਾ ਇਹਨਾਂ ਦਾ ਜਿਹੜਾ ਪਾਕਿਸਤਾਨ ਵੱਲੋਂ, ਬਸ਼ੀਰ ਅਹਿਮਦ ਨਾਂ ਸੀ ਉਹਦਾ।
ਉਹ ਤੇ ਆਇਆ ਵੀ ਆ ਇੱਥੇ।
ਹਾਂ, ਅੱਛਾ, ਬਸ਼ੀਰ ਅਹਿਮਦ ਹੋ ਕੇ ਗਿਆ ਤੁਹਾਡੇ ਇੱਥੇ?
ਹਾਂਜੀ, ਸਾਡੇ ਬਜ਼ੁਰਗ ਨੂੰ ਮਿਲ ਕੇ ਗਿਆ ਵਾ,
ਹਾਂ, ਇਹ ਕਹਿਣ ਦੇ ਹੋ ਗਏ
ਅੱਛਾ, ਮਤਲਬ ਇਹ ਆਪਾਂ ਹੁਣ ਪੁਸ਼ਟੀ ਫਾਈਨਲ ਕਰ ਸਕਦੇ ਆ ਵੀ ਇਹ ਜਗ੍ਹਾ ਉਹੀ ਆ।
ਸਾਡੇ ਘਰ ਦੋ ਰਾਤਾਂ ਉਹ
ਉਹੀ
ਜੇ ਬਸ਼ੀਰ ਅਹਿਮਦ ਇੱਥੇ ਆਇਆ ਤਾਂ ਮਤਲਬ ਹੁਣ, ਬਟ ਇੱਥੇ ਨਾਂ ਦੀ ਦਿੱਕਤ ਆ ਗਈ ਵੀ ਇੱਥੇ ਤੁਸੀਂ ਜਗ੍ਹਾ ਦਾ ਕੀ ਨਾਂ ਲਿਆ ਸੀ ਤੁਸੀਂ?
ਜੀ, ਬਾਬਾ
ਹੈ ਜੀ।
ਬਾਬਾ ਜੀਰ ਪੀਰ।
ਜੀ ਪੀਰ ਜੀ।
ਤੇ ਅਸਲ ਦੇ ਵਿੱਚ ਜਿਹੜੀ ਹੈਗੀ ਆ ਜਗ੍ਹਾ ਇਹ ਪੀਰ ਇਮਾਮ ਸ਼ਾਹ ਵਲੀ ਦੇ ਨਾਮ ਦੀ ਆ, ਠੀਕ ਹੈ ਜੀ।
ਹਾਂਜੀ,
ਤੇ ਹੋਪ ਸੋ, ਮੈਂ ਉਮੀਦ ਕਰਦਾ ਵੀ ਇੱਥੇ ਜਿਹੜੇ ਪਾਕਿਸਤਾਨ ਤੋਂ ਲੋਕ ਨੇ ਜਿਹੜੇ ਇਹਨਾਂ ਨੇ ਮੈਨੂੰ ਕਾਲ ਕੀਤੀ ਆ, ਉਹ ਇਹ ਆਪਣੇ ਪਿੰਡ ਦੇ ਵਿੱਚ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਇੱਕ ਵਾਰੀ ਜ਼ਰੂਰ ਗੇੜਾ ਮਾਰਨ। ਕਿਉਂ ਬਾਈ ਜੀ, ਕੀ ਕਹੋਗੇ ਤੁਸੀਂ?
ਉਹਨਾਂ ਨੂੰ ਆਉਣਾ ਚਾਹੀਦਾ ਜ਼ਰੂਰੀ, ਆਣ ਕੇ ਵੇਖਣੀ ਚਾਹੀਦੀ ਆਪਣੀ ਜਗ੍ਹਾ, ਵੇਖੋ ਆਣ ਕੇ, ਵੇਖੋ ਵੀ ਕਿ ਸਾਡੀ ਜਗ੍ਹਾ
ਹੁਣ ਇਹ ਬੜੀ ਖੁਸ਼ੀ ਨਾਲ,
ਆਪਣਾ ਪਿੰਡ ਵੀ ਦੇਖਣ, ਹਨਾ?
ਮਤਲਬ ਪਿੰਡ ਵੇਖੋ ਆਣ ਕੇ। ਹਾਂਜੀ ਹਾਂਜੀ, ਤੇ ਆਪਣੀ ਜਗ੍ਹਾ ਵੇਖੋ ਆਣ ਕੇ।
ਪਰ ਉਹ ਪਿੰਡ ਨਹੀਂ ਨਾ ਰਹਿ ਗਿਆ ਪਹਿਲਾਂ,
ਹਾਂਜੀ,
ਹਾਂ।
ਉਹ ਪਿੰਡ ਨਹੀਂ ਰਹਿ ਗਿਆ, ਨਿਸ਼ਾਨੀ
ਚਲੋ ਨਿਸ਼ਾਨੀ ਤਾਂ ਹੈਗੀ ਆ ਨਾ ਨੇ।
ਅੱਛਾ, ਉਸ ਟਾਈਮ ਦੀਆਂ ਸਿਰਫ ਕਿਹੜੀਆਂ ਇੱਕ ਇਹ ਤਾਂ ਯਾਦਗਾਰ ਹੋਈ, ਇਸ ਤੋਂ ਇਲਾਵਾ ਹੋਰ ਵੀ ਕੋਈ ਯਾਦਗਾਰ ਹੈਗੀ ਹੈ ਪਿੰਡ ਦੇ ਵਿੱਚ?
ਮਸੀਤ।
ਉਹ ਮਸੀਤ ਤੇ
ਅੱਛਾ, ਇੱਕ ਮਸੀਤ ਹੈਗੀ ਆ।
ਹਾਂਜੀ, ਮਸੀਤ ਹੈਗੀ ਆ ਅਜੇ ਪੂਰੇ ਬਿਲਕੁਲ
ਉਹ ਮਸੀਤ ਹੈਗੀ, ਉਹਦਾ ਨਹੀਂ ਪਤਾ ਹੁਣ।
ਅੱਛਾ
ਉਹ ਵੀ ਰਿਪੇਅਰ ਕਰਾਈ ਆ ਹੁਣ, ਆਹ ਗੁੱਜਰ ਆਏ, ਉਹਨਾਂ ਰਿਪੇਅਰ ਕਰਾਈ ਆ।
ਰਿਪੇਅਰ ਕਰਵਾਈ ਹੈ।
ਅੱਛਾ, ਚਲੋ ਹੁਣ ਆਪਾਂ ਮਸੀਤ ਤੇ ਵੀ ਜਾਂਦੇ ਹਾਂ, ਮਸੀਤ ਵਿੱਚ ਜਾ ਕੇ ਵੀ ਆਪਾਂ ਦਿਖਾਵਾਂਗੇ ਮੇਨ ਚੀਜ਼।
ਹਾਂਜੀ
ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਵੀ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਅੱਛਾ, ਇੱਕ ਚੀਜ਼ ਸੱਚ ਹੋਰ ਮੈਨੂੰ ਗੱਲ ਯਾਦ ਆਈ, ਕਹਿੰਦੇ ਉਦੋਂ ਗਾਗਰਾਂ ਬੜੀਆਂ ਨਿਕਲੀਆਂ ਸੀਗੀਆਂ।
ਹਾਂ, ਗਾਗਰਾਂ ਪੈਸੇ ਨਿਕਲੇ ਵਿੱਚੋਂ ਜ਼ਮੀਨ ਚੋਂ
ਹਾਂਜੀ, ਉਹ ਵੀ ਸੱਚ ਵਾ, ਬਹੁਤ ਸੋਹਣਾ ਨਿਕ- ਨਿਕਲਿਆ, ਸਭ ਕੁਝ ਨਿਕਲਿਆ, ਗਾਗਰਾਂ ਪੈ ਚਾਂਦੀ
ਅੱਛਾ, ਮਤਲਬ ਉਸ ਟਾਈਮ ਦੀ ਇਹ ਗੱਲ ਆਪਾਂ ਕਹਿ ਸਕਦੇ ਜਦੋਂ ਵਟ- ਆਪਣਾ ਬਟਵਾਰਾ ਹੋਇਆ, ਜਿਵੇਂ
ਸੋਨਾ
ਉਹ ਨੱਪ ਕੇ ਚੱਲ ਗਏ
ਆਪਣੇ ਪੰਜਾਬੀਆਂ ਨੇ ਉਧਰ ਪਾਕਿਸਤਾਨ 'ਚ ਨੱਪ ਦਿੱਤੇ ਸੀ, ਇੱਧਰ ਇਹਨਾਂ ਨੇ ਨੱਪ ਤੇ ਵੀ ਚਲੋ ਜਦੋਂ ਕਿਤੇ ਠੰਡਾ ਹੋਊਗਾ ਤੇ ਅਸੀਂ ਆਪਣੇ ਪਿੰਡਾਂ ਵਿੱਚ
ਇੱਧਰ ਇਹਨਾਂ ਨੇ।
ਆ ਫੇਰ ਆਣ ਕੇ
ਆ ਗਾਗਰਾਂ ਚਾਂਦੀ ਦੇ ਬੜੇ ਬੜੇ ਤਗੜੇ ਛਿੱਕੇ ਨਿਕਲੇ ਆ ਕਿ।
ਆਪਣੇ ਘਰਾਂ ਵਿੱਚ ਵਾਪਸ ਆ ਜਾਵਾਂਗੇ। ਅੱਛਾ,
ਹਾਂਜੀ, ਬੜੇ ਬੜੇ ਬੜੇ
ਚਾਂਦੀ ਦੇ ਰੁਪਈਏ ਨਿਕਲੇ, ਸਿੱਕੇ ਵੀ।
ਇਕੱਠੇ ਹੋਣ ਵਾਲਾ ਸਵਾਬ ਹੀ ਨਹੀਂ ਹੋਇਆ ਨਾ।
ਛਿੱਕੇ ਨੇ ਖੁਦ ਨਿਕਲੇ ਆ।
ਹੂੰ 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 ਆਹੋ ਸਹੀ ਗੱਲ ਆ।
ਆਹ ਵੇਖੇ ਲੋਕ ਬੋਰੀਆਂ ਨਾਲ ਲਿਆਉਂਦੇ ਆ।
ਆ ਇੱਕ ਮੁਖੇ ਨੂੰ ਲੱਭੀ ਹੈ।
ਤੇ ਹਾਂਜੀ ਦੋਸਤੋ, ਲਓ ਜੀ ਖੜੇ ਆ ਜੀ ਔਲਖਾਂ ਬੇਰੀ ਪਿੰਡ ਦੇ ਵਿੱਚ, ਤੇ ਇਹ ਆ ਜੀ ਉਹ ਮਸੀਤ ਜਗ੍ਹਾ ਜਿਹੜੀ ਜਿਹੜੀ ਉਹ ਪੀਰਾਂ ਦੇ ਨਾਂ ਤੇ ਹੈਗੀ ਆ, ਪੀਰ ਦੇ ਨਾਂ ਤੇ। ਤੇ ਆਹ ਦੇਖ ਸਕਦੇ ਹੋ ਤੁਸੀਂ ਇਹ ਔਲਖਾਂ ਪਿੰਡ ਆ ਜਿਹੜਾ, ਇਹ ਔਲਖਾਂ ਪਿੰਡ ਇਸ ਪਾਸੇ ਵਾਲਾ ਬਾਅਦ ਚ ਵਸਿਆ ਆ। ਤੇ ਹੁਣ ਤੁਹਾਨੂੰ ਇੱਕ ਲੈ ਕੇ ਚੱਲਦੇ ਆ ਉਸ ਪਿੰਡ ਵਾਲੇ ਪਾਸੇ ਜਿੱਥੇ ਇਹ ਓਰੀਜਨਲ ਪਿੰਡ ਹੁੰਦਾ ਸੀ ਤੇ ਜਿੱਥੇ ਬਹੁਤ ਤਕੜਾ ਬਾਜ਼ਾਰ ਲੱਗਾ ਹੁੰਦਾ ਸੀ। ਉੱਥੇ ਕੁਛ ਕੁ ਨਿਸ਼ਾਨੀਆਂ ਹੈਗੀਆਂ ਨੇ ਉਸ ਟਾਈਮ ਦੀਆਂ, ਬਟ ਜ਼ਿਆਦਾ ਨਹੀਂ ਰਿਹਾ। ਤੇ ਆਹ ਲਾਗੇ ਲਾਗੇ ਜਿੰਨੇ ਵੀ ਇੱਥੇ ਘਰ ਹੁੰਦੇ ਸੀਗੇ ਤੇ ਸਾਰੇ ਦੇ ਸਾਰੇ ਉਸ ਟਾਈਮ ਦੇ ਨੇ, ਦੇਖ ਸਕਦੇ ਤੁਸੀਂ। ਕਿਆ ਬਾਤ ਹੈ। ਜਿਸ ਟਾਈਮ ਨਿੱਕੀਆਂ ਇੱਟਾਂ ਦਾ ਹੋਣਾ ਕਿੰਨਾ ਇਹ ਸੋਹਣਾ ਹੋਣਾ ਉਸ ਟਾਈਮ, ਇਹ ਜਿਸ ਟਾਈਮ ਦਾ ਬਣਿਆ ਹੋਣਾ।
ਵਾਹ ਜੀ ਵਾਹ। ਆਹ ਦੇਖ ਸਕਦੇ ਹੋ ਜੀ, ਇਹ ਲਾਗੇ ਲਾਗੇ ਜਿਹੜੇ ਜਿਹੜੇ ਪਰਿਵਾਰ ਘਰ ਸੀ, ਇੱਥੇ ਹੁਣ ਦੂਸਰੇ ਘਰ ਵਸ ਰਹੇ ਨੇ। ਤੇ ਇਹ ਇੱਥੇ ਜਗ੍ਹਾ ਹੁੰਦੀ ਸੀ ਤੇ ਲਾਗੇ ਇੱਥੇ ਦਰਿਆ ਵਗਦਾ ਹੁੰਦਾ ਸੀ। ਤੇ ਹੁਣ ਆਪਾਂ ਚੱਲਦੇ ਹਾਂ ਜਿੱਥੇ ਮੇਨ ਘਰ ਪਿੰਡ ਹੁੰਦਾ ਸੀ, ਇੱਥੇ ਜਿਹੜਾ ਪਿੰਡ ਪਹਿਲਾਂ ਵਸਦਾ, ਜਿੱਥੇ ਬਾਜ਼ਾਰ ਬਹੁਤ ਤਗੜਾ ਲੱਗਦਾ ਸੀ, ਤੇ ਉੱਥੇ ਤੇ ਇਹ ਹੈ ਜੀ ਉਹ ਜਗ੍ਹਾ। ਤੇ ਹਾਂਜੀ, ਤੇ ਇੱਧਰ ਸਾਡੇ ਨਾਲ ਬਜ਼ੁਰਗ ਨੇ ਤੇ ਬਾਈ ਉਦੋਂ ਦੀ ਕਹਾਣੀ ਸਾਨੂੰ ਦੱਸ ਰਿਹਾ ਜਦੋਂ ਸੰਤਾਲੀ ਦੀ ਵੰਡ ਜਦੋਂ ਹੋਈ ਆ, ਤੇ ਬਾਈ ਕੀ ਉਦੋਂ ਸੀਗੀ ਕਹਾਣੀ, ਉਦੋਂ ਕੀ ਸੀ ਵਾਕਿਆ, ਦੱਸੋ ਮੈਨੂੰ ਜਰਾ।
ਉਦੋਂ ਪਹਿਲਾਂ ਜਦੋਂ ਡਿਸਟ੍ਰਿਕਟ ਅੰਮ੍ਰਿਤਸਰ ਤੇ ਗੁਰਦਾਸਪੁਰ, ਇਹ ਜ਼ਿਲ੍ਹੇ ਦੋ ਜਿਹੜੇ ਸੀਗੇ ਪਾਕਿਸਤਾਨ ਦੇ ਨਾਲ ਅਟੈਚ ਕਰਤੇ ਸੀਗੇ।
ਜੀ। ਅੱਛਾ ਜੀ।
ਉਦੋਂ ਪਠਾਣਾਂ ਨੇ, ਕਿੜੀ ਵਾਲਿਆਂ ਪਠਾਣਾਂ ਨੇ, ਸਾਡੇ ਲਾਗੇ ਆ ਨਾਲ ਪਿੰਡ ਆ, ਉਹ ਕਿੜੀ ਵਾਲਿਆਂ ਪਠਾਣਾਂ ਨੇ ਸਾਡੇ ਪਿੰਡ ਦੇ ਲੋਕਾਂ ਨੂੰ, ਸਾਰੇ ਜਿਹੜੇ ਪਹਿਲਾਂ ਜਿੰਨੀ ਆਬਾਦੀ ਸੀਗੀ, ਉਹਨਾਂ ਸਾਰਿਆਂ ਨਾਲ ਸਲਾਹ ਕਰਕੇ ਤੇ ਇਹ ਪਿੰਡ ਵਾਲਿਆਂ ਨੂੰ ਲੁੱਟਣ ਦਾ ਬਹਾਨਾ ਬਣਾਇਆ ਸੀਗਾ।
ਹੂੰ। ਜੀ। ਹੂੰ। ਹੂੰ। ਜੀ। ਅੱਛਾ, ਇਸ ਪਿੰਡ ਨੂੰ ਲੁੱਟਣ ਲਈ?
ਹਾਂਜੀ।
ਅੱਛਾ।
ਹਾਂ, ਤੇ ਉਸ ਤੋਂ ਬਾਅਦ ਇਹ ਚੌਵੀ ਘੰਟੇ ਬਾਅਦ ਫਿਰ ਜਿਹੜਾ ਇਹ ਇਲਾਕਾ ਸੀਗਾ, ਇਹ ਫਿਰ ਮੁੜ ਕੇ ਇੰਡੀਆ ਨਾਲ ਲਾਤਾ।
ਹੂੰ। ਅੱਛਾ, ਪਹਿਲਾਂ ਚੌਵੀ ਘੰਟਿਆਂ ਲਈ ਇਹ ਜਿਹੜਾ ਇਲਾਕਾ ਸੀ ਇਹ ਪਾਕਿਸਤਾਨ ਦੇ ਕੋਲ ਸੀਗਾ?
ਪਾਕਿਸਤਾਨ ਕੋਲ ਸੀਗਾ।
ਅੱਛਾ।
ਹਾਂਜੀ, ਤੇ ਫਿਰ ਮੁੜ ਕੇ ਬਾਅਦ ਚ ਉਹ ਫਿਰ ਜਦੋਂ ਪਠਾਣ ਕਹਿੰਦੇ ਨਾ ਵੀ ਆਹ ਕੰਮ ਕਰ ਲੈਣਾ, ਤੇ ਇਹ ਦੁਨੀਆ ਸਾਰੀ ਹਿੱਲ ਗਈ।
ਹੂੰ। ਅੱਛਾ।
ਤੇ ਛੱਡ ਕੇ ਘਰ ਬਾਰ ਤਿਆਰ ਹੋ ਗਏ ਸੀਗੇ।
ਅੱਛਾ।
ਉਸ ਤੋਂ ਬਾਅਦ ਚੌਵੀ ਘੰਟੇ ਬਾਅਦ ਫਿਰ ਇਹ ਫਿਰ ਇਲਾਕਾ ਜਿਹੜਾ ਇਹ ਫਿਰ ਮੁੜ ਕੇ ਬਾਅਦ ਇੰਡੀਆ ਨਾਲ ਫਿਰ ਲਾ ਲਾਤਾ।
ਹਾਂ।
ਫਿਰ ਉਹ ਪਠਾਣ ਫਿਰ ਉਹ ਡਰਨ ਆਪਣੇ ਵੀ ਇਹਨਾਂ ਸਾਨੂੰ ਹੁਣ ਛੱਡਣਾ ਨੀਗਾ, ਕਿਉਂ ਅਸੀਂ ਇਹਨਾਂ ਦੇ ਨਾਲ ਇਹੋ ਜਿਹੀ ਬਦਤਮੀਜ਼ੀ ਕੀਤੀ ਆ।
ਅੱਛਾ। ਹੂੰ।
ਉਹ ਤੋਂ ਬਾਅਦ ਇਹ ਫਿਰ ਫਿਰ ਉਹ ਛੱਡ ਕੇ ਗਏ, ਪਰ ਇਹਨਾਂ ਕਿਸੇ ਨੇ ਵੀ ਨਹੀਂ, ਕੋਈ ਨਾ ਕੋਈ ਕਤਲ ਹੋਇਆ, ਨਾ ਕੋਈ ਕੁਛ ਨਹੀਂ ਹੋਇਆ ਇਸ ਇਲਾਕੇ 'ਚ।
ਅੱਛਾ, ਕਿਆ ਬਾਤ
ਆਹ ਸਾਰੀ ਜਗ੍ਹਾ ਇਹਨਾਂ ਦੀ ਸੀ, ਇੱਥੇ ਰਹਿੰਦੇ ਰਹੇ।
ਆਹ ਆਹ ਜਿਹੜੀ ਹਾਂ ਆਹ ਬਾਜ਼ਾਰ ਸੀਗਾ ਤੇ ਆਹ ਜਿਹੜੇ ਇਲਾਕਾ ਸੀਗਾ ਸਾਰਾ ਇੱਧਰ।
ਜੀ। ਅੱਛਾ, ਇਹ ਜਿਹੜੀ ਸਾਰੀ ਜਗ੍ਹਾ ਸੀ ਉਸ ਟਾਈਮ, ਇਹ ਸਾਰੀ ਜਗ੍ਹਾ ਉੱਥੇ ਉਸ ਟਾਈਮ ਉਹਨਾਂ ਦੀ ਸੀ?
ਹਾਂ, ਆਹ ਜਿਹੜੀ ਆਹ ਜਿਹੜੀ ਆ ਤੇ ਇਹ ਆਹ ਜਿਹੜਾ ਸੀ ਇਹ ਬਾਜ਼ਾਰ ਹੁੰਦਾ ਸੀਗਾ।
ਅੱਛਾ। ਅੱਛਾ, ਆ ਜਾਓ ਆਪਾਂ ਅੱਗੇ ਚੱਲੀਏ ਨਾ।
ਸੋ ਹਾਂ, ਇੱਧਰ ਵੇਖ ਲਓ ਨਾ ਪਹਿਲਾਂ ਲੱਗ ਆਹ ਲਾਗੇ ਟਾਈਮ ਆ ਗਏ ਆ ਇੱਥੋਂ।
ਅੱਛਾ। ਹੂੰ।
ਇਹ ਇਲਾਕਾ ਜਿਹੜਾ ਸਾਰਾ ਸੀਗਾ ਇਹ ਉਹਨਾਂ ਕੋਲ ਹੁੰਦਾ ਸੀਗਾ, ਮੁਸਲਮਾਨਾਂ ਕੋਲ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਬਾਅਦ 'ਚ ਫਿਰ ਜਦੋਂ ਇਹ ਉਹ ਚਲੇ ਗਏ, ਫਿਰ ਮੁੜ ਕੇ ਆਬਾਦੀ ਸਾਰੀ ਜਿਹੜੀ ਆ ਇਸੇ ਇਲਾਕੇ 'ਚ ਹੀ ਵਸੋਂ ਹੋ ਗਈ।
ਹੂੰ। ਅੱਛਾ।
ਉਸ ਤੋਂ ਬਾਅਦ ਫਿਰ ਜਦੋਂ ਆਬਾਦੀ ਵਧੀ ਤੇ ਫਿਰ ਫਿਰ ਉਹ ਦੁਨੀਆ ਜਿਹੜੀ ਇੱਥੋਂ ਉੱਠ ਉੱਠ
ਹਾਂ।
ਆਹ ਵੀ ਸਾਰੀ ਜਗ੍ਹਾ ਉਹਨਾਂ ਦੀ ਸੀ, ਆਹ ਸਭ ਇੱਥੇ ਜਗ੍ਹਾ
ਕੇ ਜਗ੍ਹਾ ਥੋੜ੍ਹੀ ਥੋੜ੍ਹੀ ਹੋਣ ਕਰਕੇ।
ਅੱਛਾ, ਆਹ ਸਾਰੀ ਜਗ੍ਹਾ ਜਿਹੜੀ ਹੈ ਨਾ।
ਆਹ ਸਾਰੀ ਜਗ੍ਹਾ ਜਿੰਨੀ ਆ।
ਹਾਂਜੀ, ਨਹੀਂ, ਲੰਬੜਦਾਰਾਂ ਦਾ ਘਰ ਪਹਿਲਾਂ ਦਾ
ਅੱਛਾ,
ਨਹੀਂ ਨਹੀਂ, ਇੱਥੇ ਵੀ ਇੱਥੇ ਰਹਿੰਦੇ ਰਹੇ ਆ।
ਇੱਥੇ। ਆਹੋ।
ਹਾਂ
ਹਾਂ ਹਾਂ ਹਾਂ।
ਤੇ ਆਹੋ।
ਆ, ਬਾਅਦ ਚ ਲੰਬੜਦਾਰ ਹੋਏ ਆ।
ਮਤਲਬ ਜਿਹੜੀ ਗੱਲ ਸੀ ਜਿੱਥੋਂ ਇਹ ਰਿਹਾਇਸ਼ ਸੀਗੀ ਤੇ ਹੁਣ ਇੱਥੋਂ ਜਿਹੜਾ ਹੈਗਾ ਆ ਇਹ ਅ, ਉਸ ਤੋਂ ਬਾਅਦ ਪਿੰਡ ਦੇ ਵਾਲੇ ਪਾਸੇ ਲੋਕ ਜਾਣ ਲੱਗ ਪਏ, ਇਹ ਜਗ੍ਹਾ ਛੱਡ ਗਏ।
ਹਾਂ ਹਾਂਜੀ, ਪਿਛਲੇ।
ਸਾਰੇ ਛੱਡ ਕੇ ਪਿੰਡ ਵਿੱਚ ਆ ਫੇਰ
ਹਾਂਜੀ।
ਅੱਛਾ
ਦੁਬਾਰਾ ਆਏ ਆ ਦੁਨੀਆ।
ਹਾਂ, ਫਿਰ ਦੁਬਾਰਾ ਫਿਰ ਮੁੜ ਕੇ ਵਸੋਂ ਹੁੰਦੀ ਜਾਂਦੀ ਹੈ ਫਿਰ ਇੱਧਰ। ਇਹ ਜਗ੍ਹਾ ਸਾਰੀ ਜਿਹੜੀ ਸੀਗੀ, ਇਹ ਮੁਸਲਮਾਨਾਂ ਕੋਲ ਸੀਗੀ ਤੇ ਵੀ ਰਲੀ ਮਿਲੀ ਸੀਗੀ ਆਬਾਦੀ ਜੀ।
ਅੱਛਾ,
ਵਿੱਚ ਆਬਾਦੀ ਰਲੀ ਮਿਲੀ
ਮਤਲਬ ਇਹ ਸਾਰੀ ਸਾਰੀ ਇੱਥੇ ਅ, ਘਰ ਵੀ ਸੀਗੇ ਤੇ ਲੋਕ ਇੱਥੇ, ਪਿੰਡ ਸਾਰਾ ਇੱਥੇ ਸੀ।
ਹਾਂ, ਪਿੰਡ ਸਾਰਾ ਇੱਥੇ ਹੀ ਸੀਗਾ ਸਾਰਾ।
ਤੇ ਆਹ ਥੋੜੇ ਉੱਥੇ ਦੇ ਉਸ ਟਾਈਮ ਦੇ ਜਿਹੜੀਆਂ ਨਿਸ਼ਾਨੀਆਂ ਨੇ।
ਹਾਂ ਹਾਂਜੀ,
ਅੱਛਾ, ਆਹ ਥੱਲੇ ਦਰਿਆ ਵਗਦਾ ਹੁੰਦਾ ਸੀ ਨਾਲ ਤੇ
ਉਸ ਤਰ੍ਹਾਂ ਹੀ ਜਗ੍ਹਾ ਪਈ ਹੈ। ਹਾਂ, ਆਹ ਦਰਿਆ, ਇਹ ਬਿਆਸ ਦਰਿਆ ਇੱਥੇ ਲਾਗੇ।
ਅੱਛਾ, ਜਿਹੜੇ ਉਹ ਦਰਿਆ ਦੀ ਗੱਲ ਕਰਦੇ ਸੀ ਹਨਾ,
ਇੱਥੇ ਲਾਗੇ
ਹਾਂਜੀ।
ਆਪਾਂ ਇੱਧਰ ਦੀ ਆ ਜਾਈਏ।
ਹਾਂ,
ਤੇ ਇੱਥੋਂ ਹੀ ਬਜ਼ੁਰਗਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਗਹਿਣੇ ਸੀਗੇ ਉਹ ਆਪਣੇ ਅ, ਭਾਂਡੇ ਜਿਹੜੇ ਸੀ।
ਕਈ ਕ- ਭਾਂਡੇ ਉਹ ਕਈਆਂ ਲੋਕਾਂ ਨੂੰ ਲੱਭੇ ਆ, ਜੋ ਮਿੱਟੀ ਮਿੱਟੀ ਪੁੱਟਦੇ ਰਹੇ ਆ।
ਇੱਥੋਂ ਸਾਰੇ ਨਿਕਲਦੇ ਰਹੇ, ਮਿੱਟੀ ਜਿੰਨੀ ਪੁੱਟਦੇ ਰਹੇ।
ਤੇ ਹੁਣ ਦੇਖੋ, ਉਹ ਵੇਖੋ, ਉੱਥੋਂ ਪੁੱਟੀ ਆ ਨਾ।
ਅੱਛਾ, ਹਾਂਜੀ,
ਇਸ ਤਰ੍ਹਾਂ ਕਈਆਂ ਨੂੰ ਗਾਗਰਾਂ ਲੱਭੀਆਂ ਸੀਗੀਆਂ ਮਾਇਆ ਦੀਆਂ ਨੱਪੀਆਂ ਜਿਹੜੀਆਂ।
ਅੱਛਾ, ਹੂੰ,
ਫਿਰ ਉਸ ਤੋਂ ਬਾਅਦ ਫਿਰ ਹੁਣ ਹੁਣ ਆਬਾਦੀ ਇੱਥੇ ਜਿਹੜੀ ਆ ਬਿਲਕੁਲ ਖੰਡਰ ਵਾਏ।
ਅੱਛਾ,
ਹਾਂ, ਉਸ ਤਰ੍ਹਾਂ ਹੀ ਪਏ ਆ ਤੇ ਉਹ- ਹਾਂ
ਅੱਛਾ, ਮਤਲਬ ਉਸ ਤਰੀਕੇ ਨਾਲ ਹੀ ਆ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਇੱਧਰ ਸੀਗਾ ਦਰਿਆ ਵਗਦਾ ਸੀ ਉਸ ਟਾਈਮ।
ਹਾਂ ਹਾਂਜੀ
ਧਿਆਨ ਨਾਲ ਵੀ, ਧਿਆਨ ਨਾਲ ਪੁੱਤਰ, ਟੋਏ ਬਹੁਤ
ਹਾਂ।
ਇਹ ਉਹਦਾ ਮਿੱਟੀ
ਡੂੰਘੇ ਨੇ।
ਇਹ ਮਿੱਟੀ।
ਪੁੱਟੀਆਂ ਉਹ ਵਾਹਵਾ ਪਈਆਂ। ਇੱਧਰ ਹੋ ਜਾ ਤੂੰ। ਆ ਪਰ ਥੱਲੇ ਨਿਮਾਨ ਦਿਖਾ ਦੇ।
ਹਾਂ,
ਵਾਹ ਜੀ ਵਾਹ। ਆਹ ਸੀ ਉਸ ਟਾਈਮ ਦੀਆਂ ਨਿਸ਼ਾਨੀਆਂ, ਕਿਆ ਬਾਤ ਹੈ।
ਬਿਆਸ ਦਰਿਆ ਇੱਥੇ ਵਗਦਾ ਰਿਹਾ ਸਾਰਾ ਹੀ।
ਅੱਛਾ, ਆਹ ਇੱਥੇ ਬਿਆਸ ਦਰਿਆ ਵਗਦਾ ਹੁੰਦਾ ਸੀ ਪਹਿਲਾਂ?
ਹਾਂਜੀ, ਆ ਦਰਿਆ ਇਹ ਉਹ ਨਬੀ ਸ਼ਾਹ ਜਿਹਨੂੰ ਕਹਿੰਦੇ ਆ, ਕੀ ਇਹਨੂੰ ਕਹਿੰਦੇ ਆ,
ਅੱਛਾ
ਕਿਹੜੀ ਨਬੀ ਸ਼ਾਹ ਦੇ ਆ ਵਾ।
ਆਹ ਬੋਹੜ ਵਾਲਾ
ਉਹ ਬੋਰਡ ਤੇ ਵੀ ਉੱਥੇ ਖੂਹ ਹੁੰਦਾ ਸੀ।
ਅੱਛਾ
ਖੂਹ ਦਾ- ਹਾਂ, ਨਬੀ ਸ਼ਾਹ ਜਿਹੜਾ ਜਿਹੜਾ ਕੋਈ ਜੋਤੀ ਰਾਮ।
ਨਹੀਂ, ਜੋਤੀ ਰਾਮ, ਬਾਬਾ ਜੋਤੀ ਰਾਮ,
ਅੱਛਾ,
ਹਾਂ, ਉਹ ਜਗ੍ਹਾ ਜਿਹੜੀ ਇੱਥੇ ਵੀ।
ਉਹ ਬਾਬੇ ਜੋਤੀ ਰਾਮ ਦੀ ਜਗ੍ਹਾ ਵਾ।
ਉਹ ਇਹ ਦਰਿਆ ਦੇ ਵਿੱਚ ਹੁੰਦੀ ਜਗ੍ਹਾ ਨਾ?
ਹਾਂਜੀ, ਉਹ ਦਰਿਆ ਦੇ ਕੰਢੇ ਦੇ।
ਇਹ ਲਾਗੇ ਹੁੰਦੇ।
ਅੱਛਾ, ਦਰਿਆ ਦੇ ਬਿਲਕੁਲ ਕੰਢੇ ਤੇ ਸੀ।
ਹਾਂਜੀ,
ਕਿਆ ਬਾਤ ਹੈ।
ਉਧਰਲੇ ਪਾਸੇ ਵੀ ਜਿਹੜੇ ਇੱਕ ਹੈਗੀ ਸੀ ਜਗ੍ਹਾ, ਪਤਾ ਨਹੀਂ ਕਿਹਦੀ, ਬੋਹੜ ਦੇ ਥੱਲੇ ਜਿਹੜੀ ਹੁੰਦੀ ਸੀ।
ਤੇ ਇਹ ਜਗ੍ਹਾ ਵੀ ਆਪਣੇ ਪਿੰਡ ਦੀ ਹੈ ਇਹ?
ਹਾਂਜੀ, ਇਹ ਸਾਰੀ ਉਹ ਇਲਾਕਾ ਹੀ ਸਾਰਾ ਔਲਖਾਂ ਦਾ ਹੀ ਆ।
ਇਹ ਵੀ ਸਾਰਾ ਆ ਸਾਰਾ ਵੀ ਜ਼ਮੀਨ ਹੀ ਆਪਣੇ ਨਗਰ ਦੇ ਨਗਰ
ਅੱਛਾ, ਨਹੀਂ ਜਿਹੜੀ ਆਹ ਜਗ੍ਹਾ ਜਿਹੜੀ ਹੈਗੀ ਇਹ ਵੀ ਆਪਣੇ ਪਿੰਡ ਦੀ ਹੈ?
ਹਾਂਜੀ, ਪਿੰਡ ਦੀ।
ਇਹ ਵੀ ਆਪਣੇ ਪਿੰਡ
ਤੇ ਇੱਧਰ ਜਾਣਾ ਹੋਵੇ ਕਿੱਧਰ ਜਾ ਜਾਣਾ ਇਹ?
ਹਾਂਜੀ,
ਇੱਧਰ ਜਾਣਾ ਹੋਵੇ ਤੇ ਕਿੱਧਰ ਦੀ ਜਾਇਆ ਜਾਣਾ ਆਪਾਂ ਨੂੰ?
ਹੈ ਇੱਥੋਂ ਆ ਲਾਗੂ ਉੱਤ- ਉੱਤਰ ਜਾਂਦੇ ਆ। ਵੇਖੋ ਹੁਣ ਖੰਡਰ ਜੇ ਪੈਕ ਬਣ ਗਏ ਆ ਇੱਥੋਂ ਦੀ ਅੱਗੇ।
ਅੱਛਾ,
ਆ। ਪਹਿਲਾਂ ਪੱਧਰਾ ਹੁੰਦਾ ਸੀ, ਲੋਕਾਂ ਮਿੱਟੀ ਪੁੱਟ ਪੁੱਟ ਕੇ ਉਹਦੀ ਲੈਵਲ ਨੂੰ ਸਾਰਾ ਜਗ੍ਹਾ ਹੈ।
ਕਿਆ ਬਾਤ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਪੁਰਾਣੀਆਂ ਨਿਸ਼ਾਨੀਆਂ, ਪੁਰਾਣੇ ਖੰਡਰ ਜਿਹੜੇ ਸੀਗੇ ਇੱਥੇ, ਆਹ ਦੇਖ ਸਕਦੇ ਹੋ ਜੀ।
ਉਸ ਤਰ੍ਹਾਂ ਹੀ ਪਈਆਂ ਆ ਠੀਕਰੀਆਂ ਵੇਖ ਲਓ।
ਇਹ ਨੇ ਉਸ ਟਾਈਮ ਦੀਆਂ ਉਜੜੇ ਘਰਾਂ ਦੀਆਂ ਨਿਸ਼ਾਨੀਆਂ। ਤੇ ਉਹ ਨੀ- ਅਹ ਇੱਕ ਇੱਟਾਂ ਲੱਗੀਆਂ ਹੋਈਆਂ ਜਿਹੜੇ ਨਿੱਕੀਆਂ।
ਉਹ ਨਿੱਕੀਆਂ ਇੱਟਾਂ ਦੇ ਹਜੇ ਵੀ ਨੀਂਹ ਪੱਥਰ ਜਿਹੜੇ ਹੈਗੇ ਆ, ਨੀਹਾਂ ਹਜੇ ਵੀ ਦਿਖ ਰਹੀਆਂ ਨੇ। ਤੇ ਬਜ਼ੁਰਗੋ, ਇੱਥੋਂ ਨਿਕਲਦੇ ਹੁੰਦੇ ਸੀਗੇ ਜਿਹੜੇ ਅ, ਆਪਣੇ ਅ, ਗਹਿਣੇ ਵਾਲੇ ਰੇਟ ਹੁੰਦੇ ਸੀ?
ਹਾਂਜੀ, ਹਾਂ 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 ਇੱਥੋਂ ਨਿਕਲੇ, ਉਹ ਉਸ ਉਸ ਜਗ੍ਹਾ ਤੋਂ ਵੀ ਨਿਕਲੀ ਇੱਕ ਗਾਗਰ।
ਅੱਛਾ, ਉੱਥੋਂ ਵੀ ਨਿਕਲੀ ਗਾਗਰ ਇੱਕ?
ਹਾਂ, ਮਿੱਟੀ ਪੁੱਟਣ ਡਏ ਸੀਗੇ।
ਅੱਛਾ।
ਉਹ ਜੋ ਪੁੱਟਦਿਆਂ ਪੁੱਟਦਿਆਂ ਫਿਰ ਟੋਆ ਪੁੱਟਿਆ ਤੇ ਵਿੱਚੋਂ ਗਾਗਰ ਨਿਕਲੀ।
ਹਾਂ। ਅੱਛਾ।
ਤੇ ਚਾਂਦੀ ਦੇ ਰੁਪਈਏ ਤੇ ਕੁਛ ਸੋਨਾ ਵੀ ਨਿਕਲਿਆ।
ਹੂੰ। ਇਹ ਹੁਣ ਨਿਕਲੀਆਂ ਗੱਲ ਹੁਣ ਦੀਆਂ ਕਿ ਕਾਫੀ ਪੁਰਾਣੀਆਂ?
ਕਾਫੀ ਪੁਰਾਣੀ ਹੈ ਜੀ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ।
ਅੱਛਾ, ਪੱਚੀ ਤੀਹ ਸਾਲ ਪੁਰਾਣੀਆਂ ਨੇ।
ਹਾਂਜੀ, ਤੇ ਇਹ ਜਿਹੜਾ ਥਾਂ ਇੱਥੇ ਬੋਹੜ, ਬਸ਼ੀਰ ਉਦੋਂ ਇੱਥੇ ਆਇਆ ਸੀਗਾ, ਇੱਥੇ ਕਬੱਡੀ ਆਪਣੇ ਕੁਸ਼ਤੀਆਂ ਹੋਈਆਂ ਸੀਗੀਆਂ, ਤੀਆਂ ਲੱਗਦੀਆਂ ਹੁੰਦੀਆਂ ਸੀ ਜਿਹੜੀਆਂ, ਉਹਦੇ ਉਹਦੇ ਉਸ ਟਾਈਮ 'ਤੇ ਇੱਥੋਂ ਆਏ ਸੀਗੇ।
ਅੱਛਾ। ਅੱਛਾ।
ਇਸ ਬੋਹੜ ਦੇ ਥੱਲੇ ਫਿਰ ਉਦੋਂ ਕੁਸ਼ਤੀਆਂ ਹੋਈਆਂ ਸੀਗੀਆਂ।
ਅੱਛਾ, ਇਸ ਪਿੰਡ ਤੀਆਂ ਵੀ ਲੱਗਦੀਆਂ ਨੇ?
ਹਾਂਜੀ।
ਕਿਆ ਬਾਤ। ਅੱਛਾ, ਉਹ ਬਿਆਸ ਦਰਿਆ ਆ?
ਹਾਂ, ਇਹ ਬਿਆਸ ਦਰਿਆ ਦੇ ਇੱਥੋਂ ਛੇ ਸੱਤ ਕਿਲੋਮੀਟਰ ਪਰਾਂ ਚੱਲ ਗਿਆ।
ਤੇ ਜਿਹੜੀ ਉਹ ਥੱਲੇ ਪਾਣੀ ਆ ਥੋੜ੍ਹਾ ਜਿਹਾ,
ਉਹ ਉਹ ਨਾਲਾ, ਉਹ ਉਹ ਨਿਸ਼ਾਨੀ ਰਹਿ ਗਈ ਆ।
ਇਹ ਮੀਂਹ ਦਾ ਪਾਣੀ ਖਲੋਂਦਾ ਇੱਥੇ,
ਅੱਛਾ, ਉਹੀ ਨਿਸ਼ਾਨੀ ਰਹਿ ਗਈ ਆ।
ਹਾਂ ਹਾਂ, ਉਹ
ਮੀਂਹ ਦਾ ਪਾਣੀ ਖਲੋਂਦਾ
ਤੇ ਚਲੋ ਆਪਾਂ ਉਹ ਜਗ੍ਹਾ ਤੇ ਵੀ ਇੱਕ ਵਾਰੀ ਬਾਬਾ ਜਾ ਕੇ ਆਈਏ।
ਚਲੋ ਵੇਖ ਲਓ।
ਚਲੋ ਜੀ, ਤੇ ਹੁਣ ਆਪਾਂ ਦੂਜੀ ਇੱਕ ਜਗ੍ਹਾ ਤੇ ਵੀ ਚੱਲਦੇ ਹਾਂ। ਤੇ ਇਹ ਜੀ ਉਹ ਜਗ੍ਹਾ ਜਿੱਥੇ ਬਾਜ਼ਾਰ ਹੁੰਦਾ ਸੀ ਬਹੁਤ ਤਗੜਾ। ਤੁਹਾਨੂੰ ਦਿਖਾਵਾਂ ਇੱਥੋਂ ਜੇ ਉਹ ਜਗ੍ਹਾ ਆਪਾਂ ਨੂੰ ਦਿਸ ਪਵੇ, ਜਿਹੜੀ ਜਗ੍ਹਾ ਸੀਗੀ।
ਆਹ ਇੱਥੋਂ ਦਿਖਦੇ ਆ, ਵੇਖੋ ਇੱਧਰ ਆਓ, ਇੱਥੇ ਥੋੜ੍ਹਾ ਜਿਹਾ
ਇੱਥੇ। ਆਓ ਵੇਖੋ ਦਿਖਣ ਦੀ।
ਅੱਗੇ ਉਹ ਦਰਖਤ ਆ ਨਾ, ਇੱਥੋਂ ਸਿੱਧੇ।
ਆਹ ਦੇਖੋ ਜੀ, ਹਾਂ, ਉਹ ਸਾਹਮਣੇ ਜਗ੍ਹਾ ਜੀ, ਕਿਆ ਬਾਤ ਹੈ। ਤੇ ਇੱਥੋਂ ਹੁਣ ਉਤਰ ਕੇ ਤੇ ਥੱਲੇ ਜਾ ਰਹੇ ਹਾਂ ਜੀ, ਤੇ ਥੱਲੇ ਜਾ ਕੇ ਹੁਣ ਜਿਹੜੀ ਦੂਸਰੀ ਜਗ੍ਹਾ ਆ ਉੱਧਰ ਜਾ ਰਹੇ ਹਾਂ। ਤੇ ਜਗ੍ਹਾ ਉਹ ਵੀ ਉਸ ਟਾਈਮ ਦੀ ਬਣੀ ਹੋਈ ਹੈ ਬਾਈ ਜੀ?
ਹਾਂ, ਉਹ ਆਹੋ ਉਦੋਂ ਦੀ ਪਹਿਲਾਂ ਦੀ ਹੈ।
ਅੱਛਾ।
ਜੋਤੀ ਰਾਮ ਹੁੰਦਾ ਸੀ ਕੋਈ
ਅੱਛਾ।
ਫਕੀਰ।
ਤੇ ਆਹ ਜੀ ਜਿਹੜਾ ਉਹ ਹੁੰਦਾ ਸੀ ਥੜਾ ਜਿੱਥੇ ਉਹ
ਇਹ ਹੁਣ ਗੁੱਜਰ ਆਣ ਕੇ, ਆ ਵੇਖੋ ਗੁੱਜਰ ਬੈਠੇ ਆਣ ਕੇ ਇਹਨਾਂ ਇਸ ਜਗ੍ਹਾ ਤੇ।
ਘਰਾਂ ਦੀ ਨਿਸ਼ਾਨੀਆਂ। ਅੱਛਾ।
ਉਹ ਦੇਖੋ ਉਹ ਉੱਥੇ ਢਾਹਾਂ ਤੇ।
ਹਾਂ ਹਾਂ ਹਾਂ। ਬਜ਼ੁਰਗੋ, ਉਹ ਟਾਈਮ ਵਧੀਆ ਸੀ ਕਿ ਅੱਜ ਦਾ ਟਾਈਮ ਵਧੀਆ?
ਟਾਈਮ ਉਦੋਂ ਅਜੇ ਕਿਸੇ ਨੂੰ ਵੀ ਨਹੀਂ ਨਾ ਪਤਾ ਵਿਤਕਰੇ ਦਾ ਇਸ ਦਾ।
ਹੂੰ
ਹਿੰਦੂ ਮੁਸਲਮਾਨ ਸਾਰੇ ਈਸਾਈ ਸਾਰੇ ਇਕੱਠੇ ਰਹਿੰਦੇ ਸੀਗੇ ਤੇ ਬਹੁਤ ਪ੍ਰੇਮ ਮੁਹੱਬਤ ਸੀਗਾ।
ਹੂੰ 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 ਹਾਂਜੀ।
ਤੇ ਹੁਣ ਹੀ ਆਣ ਕੇ ਥੋੜ੍ਹਾ ਜਿਹਾ ਵਿਤਕਰਾ ਜਿਹਾ ਹੋਇਆ
ਹਾਂ, ਅੱਜ ਹੁਣੇ ਵੰਡੀਆਂ ਪੈ ਗਈਆਂ।
ਬਸ। ਹੁਣ ਦੁਨੀਆ ਜ਼ਿਆਦਾ ਸਮਝ ਲਓ ਵੀ ਜਿੱਥੇ ਪੜ੍ਹੀ ਲਿਖੀ ਹੋ ਗਈ ਤੇ ਹਿਸਟਰੀਆਂ ਪੜ੍ਹੀਆਂ ਤੇ ਫਿਰ ਇਹ ਪਤਾ ਲੱਗਾ ਵਾ।
ਹਾਂਜੀ। ਤੁਸੀਂ ਇੱਕ ਕਹਿੰਦੇ ਸੀ ਜਦੋਂ ਤੁਹਾਡਾ ਰਿਜ਼ਲਟ ਆਇਆ ਸੀ ਸ਼ਾਇਦ, ਤੁਸੀਂ ਇੱਥੇ ਕਿੰਨ ਨੂੰ ਇੱਥੇ ਕੋਈ ਮੁਸਲਮਾਨ ਰਹਿੰਦਾ ਸੀ ਉਸ ਟਾਈਮ?
ਹਾਂ, ਨਹੀਂ, ਮੁਸਲਮਾਨ ਨਹੀਂ ਸੀਗਾ, ਉਹ ਹਿੰਦੂ ਸੀਗਾ।
ਅੱਛਾ। ਅੱਛਾ।
ਉਹਦਾ ਮੁੰਡਾ ਲੱਗਾ ਸੀਗਾ ਉੱਥੇ ਯੂਨੀਵਰਸਿਟੀ 'ਚ।
ਅੱਛਾ, ਤੇ ਇੱਥੇ ਘਰ ਸੀ ਉਹਦਾ?
ਹਾਂਜੀ, ਇੱਥੇ ਘਰ ਸੀਗਾ।
ਅੱਛਾ, ਮਤਲਬ ਤੁਹਾਡੀ ਸੁਰਤ ਵਿੱਚ ਇੱਥੇ ਘਰ ਹੁੰਦੇ ਸੀਗੇ?
ਤੇ ਹਾਂਜੀ, ਘਰ ਸੀਗੇ ਸਾਰੇ, ਆਬਾਦੀ ਸੀਗੀ ਸਾਰੀ।
ਅੱਛਾ, ਮਤਲਬ ਇਸ ਚੀਜ਼ ਨੂੰ ਖਤਮ ਹੋਈ ਨੂੰ ਕਿੰਨੇ ਕੁ ਵਰੇ ਹੋ ਗਏ ਹੋਣਗੇ?
ਹਾਂਜੀ, ਇਸ ਪਾਕਿਸਤਾਨ ਤੋਂ ਬਾਅਦ ਹੀ ਵੈਸੇ ਆ ਥੋੜ੍ਹੇ ਜਿਹੇ ਪੱਚੀ ਤੀਹ ਸਾਲ ਹੋ ਗਏ ਆ ਜਦੋਂ ਆ ਖੰਡਰ ਜੇ ਬਣ ਗਿਆ, ਨਹੀਂ ਤੇ ਪਹਿਲਾਂ ਆਬਾਦੀ ਹੈਗੀ ਸੀਗੀ ਥੋੜ੍ਹੀ ਬਹੁਤੀ।
ਅੱਛਾ। ਅੱਛਾ। ਅੱਛਾ, ਪਹਿਲਾਂ ਹੌਲੀ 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 ਖਤਮ ਹੁੰਦੀ ਗਈ।
ਹਾਂਜੀ।
ਕੀ ਬਾਤ ਹੈ।
ਹੁਣ ਆਹ ਸੀਗਾ, ਆਹ ਦੇਖੋ, ਆਹ ਸੀਗਾ, ਉਹ ਜਿਹੜੀ ਢਾਇਆ ਨਾ ਬਣ ਗਿਆ, ਉਹ ਇੱਥੇ ਤੱਕ ਸੀਗਾ।
ਹਾਂਜੀ। ਅੱਛਾ, ਉਹ ਢਾਹ ਇੱਥੇ ਤੱਕ ਸੀ।
ਹਾਂਜੀ।
ਅੱਛਾ।
ਇਹ ਪਿੰਡ ਜਿਹੜਾ ਸਾਰਾ ਇੱਥੇ ਇਸੇ ਇੱਥੇ ਸੀਗਾ।
ਕੀ ਬਾਤ, ਮਤਲਬ ਇਹ ਕਹਿ ਲਈਏ ਵੀ ਇਹ ਪਾਣੀ ਨੇ ਖੋਰ ਦਿੱਤਾ ਜਾਂ ਭਰਤੀ ਭੁਰਤੀ ਵਾਲਿਆਂ ਨੇ ਚੱਕ ਚੁੱਕ ਲਈ?
ਇਹ ਕੁਛ ਜਿਸ ਤਰ੍ਹਾਂ ਹੁਣ ਸੜਕ ਬਣ ਰਹੀ ਆ, ਕੋਈ ਕੋਈ ਮਿੱਟੀ ਚੁੱਕ ਕੇ ਲੈ ਗਏ।
ਹਾਂਜੀ, ਮਿੱਟੀ ਚੱਕ ਕੇ ਲੈ ਗਏ। ਅੱਛਾ, ਹੌਲੀ ਹੌਲੀ ਹੋਂਦ ਖਤਮ ਕਰਤੀ।
ਹਾਂਜੀ। ਫਿਰ ਇਹ ਇੱਥੇ ਇੱਕ ਮੀਆਂ ਦੀ ਮੀਆਂ ਦੀ ਖੂਹੀ ਹੁੰਦੀ ਸੀ, ਉਹ ਵੀ ਇੱਥੇ ਸੀਗੀ, ਉਹ ਮੀਆਂ ਦੇ ਨਾਲ ਪੂਰੀ ਗਈ ਹੈ।
ਤੇ ਸੋ ਅੱਛਾ। ਅੱਛਾ। ਅੱਛਾ।
ਹਾਂ, ਜੋਤੀ ਰਾਮ ਆ ਗਿਆ।
ਅੱਛਾ।
ਹਾਂਜੀ, ਇਹ ਜਗ੍ਹਾ ਜੋਤੀ ਰਾਮ ਦੀ ਆ।
ਹਾਂ, ਹੁਣ ਅਸੀਂ ਆਪਾਂ ਉੱਥੇ ਹੀ ਜਾ ਰਹੇ ਹਾਂ ਜੋਤੀ ਰਾਮ ਦੀ ਜਗ੍ਹਾ ਦੇ ਉੱਤੇ।
ਹਾਂਜੀ। ਫਿਰ ਇੱਕ ਉੱਧਰ ਹੁੰਦੀ ਸੀ ਖੂਹੀ, ਫਿਰ ਉਹ ਵੀ ਪੂਰੀ ਗਈ ਆ। ਜਿਸ ਤਰ੍ਹਾਂ ਰੌਂ ਪੈ ਕੇ ਪਾਣੀ ਦੇ ਮੀਂਹ ਦੇ ਨਾਲ।
ਫਿਰ ਉਹ ਤੁਹਾਡਾ ਜਨਮ ਕਦੋਂ ਦਾ, ਕਿਹੜੇ ਸੰਨ ਦਾ ਸੀਗਾ ਤੁਹਾਡਾ?
ਮੇਰਾ ਛਿਆਲੀ ਸੰਤਾਲੀ ਦਾ, ਛਿਆਲੀ ਦਾ।
ਛਿਆਲੀ ਸੰਤਾਲੀ ਦਾ, ਬਟ ਤੁਸੀਂ ਉਦੋਂ ਛੋਟੇ ਸੀ ਬਹੁਤ ਸੀ ਨਾ ਜਦੋਂ ਇਹ ਹੋਇਆ।
ਹਾਂ ਹਾਂ ਹਾਂ।
ਤੁਸੀਂ ਤੁਹਾਡੇ ਬਜ਼ੁਰਗ ਪਾਕਿਸਤਾਨ ਚੋਂ ਆਏ ਸੀ ਜਾਂ ਤੁਸੀਂ ਇੱਥੋਂ ਹੀ?
ਨਹੀਂ, ਅਸੀਂ ਇੱਥੇ ਦੇ ਵਸਨੀਕ ਹਾਂ।
ਅੱਛਾ, ਤੁਸੀਂ ਇੱਥੇ ਦੇ ਵਸਨੀਕ ਹੋ।
ਹਾਂਜੀ।
ਓਕੇ।
ਤੇ ਸਾਡੇ ਬਜ਼ੁਰਗਾਂ ਨੂੰ ਮਿਲਣ ਆਇਆ ਬਸ਼ੀਰ, ਉਹ ਸਾਡੇ ਕੋਲ ਦੋ ਦੋ ਰਾਤਾਂ ਰਹਿ ਕੇ ਗਿਆ ਵਾ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਵਾਹ ਜੀ ਵਾਹ। ਮੇਰੇ ਕੋਲ ਜਦੋਂ ਬਸ਼ੀਰ ਤੁਹਾਨੂੰ ਮਿਲਣਾ ਸੀ ਉਦੋਂ ਬਸ਼ੀਰ ਉਹ ਕਿੰਨੀ ਉਮਰ ਸੀ ਬਸ਼ੀਰ ਦੀ ਤੇ ਕਿਹੜੇ ਸੰਨ ਵਿੱਚ ਤੁਹਾਨੂੰ ਮਿਲਣਾ ਸੀ ਉਹ?
ਉਹ ਅਠਾਹਠ ਸੱਤਰ ਦੇ ਕਰੀਬ, ਤੁਹਾਨੂੰ ਤੈਨੂੰ ਦੱਸਿਆ।
ਅੱਛਾ, ਸੱਤਰ ਦੇ ਕਰੀਬ, ਮਤਲਬ ਇਹ ਉਸ ਤੋਂ ਬਾਅਦ ਉਹ ਦੇਖਣ ਆਏ ਆਪਣੇ ਪਿੰਡ ਨੂੰ, ਕਹਿ ਸਕਦੇ ਆ ਨਾ ਇਹ।
ਹਾਂਜੀ। ਹਾਂ,
ਵਾਹ ਜੀ ਵਾਹ।
ਸਾਡੇ ਬਜ਼ੁਰਗ ਕੋਲ ਦੋ ਦਿਨ ਰਹਿ ਕੇ ਗਿਆ ਵਾ।
ਅੱਛਾ,
ਫਿਰ ਇੱਥੇ ਕੁਸ਼ਤੀਆਂ ਹੁੰਦੀਆਂ ਸੀ, ਕੁਸ਼ਤੀਆਂ ਵੇਖ ਕੇ ਗਿਆ।
ਕੀ ਬਾਤ ਹੈ।
ਹਾਂਜੀ।
ਤੇ ਹੁਣ ਵੀ ਬਜ਼ੁਰਗੋ ਕੁਸ਼ਤੀਆਂ ਲੱਗਦੀਆਂ ਹੁਣ ਕਿ ਨਹੀਂ?
ਹੁੰਦੀਆਂ ਵਾ, ਪਰ ਹੁਣ ਉਹਨਾਂ ਨਹੀਂ ਗਾ।
ਹੋ ਹੋ। ਲਓ ਜੀ, ਆਹ ਦੇਖ ਸਕਦੇ ਤੁਸੀਂ।
ਹਾਂ, ਸਾਰਾ ਬਿਆਸ ਦੇ ਅੰਡਰ ਸੀਗਾ ਸਾਰਾ ਇਲਾਕਾ।
ਅੱਛਾ,
ਬਾਕੀ ਆ ਦੇਖੋ।
ਮਤਲਬ ਕਹਿ ਸਕਦੇ ਇਹ ਸਾਰਾ ਇੱਕਦਮ ਇਕੱਠਾ ਹੋਣਾ ਨਾ ਇਹ।
ਹਾਂ, ਪਹਿਲਾਂ ਇਕੱਠਾ ਸੀ।
ਪਹਿਲਾਂ ਸਾਰਾ ਇਕੱਠਾ ਸੀ, ਬਾਅਦ 'ਚ ਹੌਲੀ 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 ਅੱਡ ਹੋ ਗਿਆ, ਮਤਲਬ ਟਾਪੂ ਬਣਾਤੇ ਇਹ।
ਹਾਂ, ਬਸ, ਹਾਂ ਹਾਂ।
ਇੱਧਰ ਜਾ ਹੋ ਜਾਂਦਾ ਬਾਈ।
ਇੱਥੇ ਵੀ ਥੋੜ੍ਹਾ ਹੀ ਆ ਬਸ। ਇੱਥੇ ਇੱਥੇ ਬਿਆਸ ਦਾ ਦਰ- ਦਰਿਆ ਦੇ ਨਾ ਜਿਹੜੀ ਵਿੱਚ ਕਿਸ਼ਤੀ ਹੁੰਦੀ ਸੀਗੀ, ਉਹ ਇੱਥੇ ਬਿੱਲ ਦਾ ਬੂਟਾ ਹੁੰਦਾ ਸੀਗਾ, ਉਹਦੇ ਨਾਲ ਬੰਨ੍ਹਦੇ ਹੁੰਦੇ ਸੀਗੇ।
ਹਾਂਜੀ। ਅੱਛਾ। ਅੱਛਾ।
ਹਾਂਜੀ, ਬਿਆਸ ਦਰਿਆ ਦੇ ਪਾਰ ਨਿਕਲਣ ਵਾਸਤੇ।
ਅੱਛਾ,
ਹਾਂ, ਇੱਥੇ ਤੱਕ ਬਿਆਸ ਦਰਿਆ ਸੀਗਾ।
ਇੱਥੇ ਬਿਆਸ ਦਰਿਆ ਵਗਦਾ ਸੀ।
ਹਾਂਜੀ।
ਓਹ ਵਾਹ ਜੀ ਵਾਹ।
ਇੱਥੇ ਅਸੀਂ ਬਿਆਸ ਦਰਿਆ ਵਗਦਾ ਜੀ, ਜਿੱਥੇ ਹੁਣ ਆਪਾਂ ਦੇਖ ਰਹੇ ਹਾਂ।
ਤੇ ਹੁਣ ਤੇ ਛੇ ਸੱਤ ਕਿਲੋਮੀਟਰ ਪਰਾਂ ਪਿੱਛੇ ਚੱਲ ਗਿਆ,
ਹੁਣ ਵੀ ਦਰਿਆ ਕਿੰਨੇ ਕਿਲੋਮੀਟਰ ਚੱਲ ਗਿਆ ਪਿੱਛੇ? ਸੱਤ ਕਿਲੋਮੀਟਰ।
ਛੇ ਸੱਤ ਕਿਲੋਮੀਟਰ ਚੱਲ ਗਿਆ।
ਉਹ ਵਾਹ। ਤੇ ਹਾਂਜੀ ਵੀਰ ਕੋ, ਇਹ ਉਦੋਂ ਬਾਜ਼ਾਰ ਸੀ ਇੱਥੇ?
ਇੱਥੇ ਬਾਜ਼ਾਰ ਸੀ।
ਅੱਛਾ, ਤੇ ਇਹ ਗਲੀ ਇਹ ਗਲੀ ਐਡੀ ਕੀ ਸੀ ਪਹਿਲਾਂ ਕਿ ਇਹ ਤੋਂ ਛੋਟੀ ਹੁੰਦੀ ਸੀ?
ਨਹੀਂ, ਏਡੀ ਏਡੀ ਕੀ
ਅੱਛਾ, ਕੀ ਬਾਤ ਹੈ। ਅੱਛਾ, ਗਲੀਆਂ ਪੁਰਾਣੀਆਂ ਉਹੀ ਅਜੇ ਵੀ।
ਉਹ ਹੈ।
ਤੇ ਮਤਲਬ ਆਹ ਜਿਹੜੇ ਢੱਠੇ ਹੋਏ ਆਹ ਘਰ ਸੀ, ਇਹ ਤਾਂ ਹੁਣ ਬਾਅਦ ਚ ਇਹਨਾਂ ਨੇ ਕੀਤੇ ਹੋਣੇ ਆ ਨਾ?
ਹਾਂ, ਨਹੀਂ, ਮੁੜ ਕੇ ਇੱਥੋਂ ਆਬਾਦੀ ਜਿਹੜੀ ਉੱਠ ਉੱਠ ਕੇ ਫਿਰ ਬਾਹਰ ਚੱਲ ਗਈ।
ਅੱਛਾ,
ਕੋਈ ਪੈਲੀਆਂ 'ਚ ਚੱਲ ਗਿਆ, ਕੋਈ ਕਿਤੇ ਚੱਲ ਗਿਆ, ਕੋਈ ਕਿਤੇ।
ਹੂੰ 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 ਹੂੰ
ਤੇ ਫਿਰ
ਮਤਲਬ ਇੱਥੇ ਸਭ ਤੋਂ ਵੱਡੇ ਬਾਜ਼ਾਰ ਉਸ ਟਾਈਮ ਦੇ ਸੀ।
ਹਾਂਜੀ, ਆਹ ਆਹ ਬਾਜ਼ਾਰ ਹੈ।
ਤੇ ਬਜ਼ੁਰਗੋ, ਆਹ ਖੂਹ ਹੁੰਦਾ ਸੀ ਇੱਥੇ?
ਹਾਂਜੀ, ਇਹ ਖੂਹ ਆ ਉਦੋਂ ਤੋਂ ਪਹਿਲਾਂ ਦਾ ਪਾਕਿਸਤਾਨ।
ਅੱਛਾ
ਇਹ ਵੀ ਖੂਹ ਆ ਇੱਕ, ਉਹ ਅਗਲੇ ਪਾਸੇ ਖੂਹ।
ਅੱਛਾ, ਇਹ ਪੁਰਾਣੇ ਖੂਹ ਹੁੰਦੇ ਸੀ।
ਇਹ ਪੁਰਾਣੇ ਖੂਹ ਹੁੰਦੇ ਸੀ। ਇੱਥੋਂ ਪਾਣੀ ਅਹ, ਕੱਢ ਕੇ ਫਿਰ ਲੱਜਣਾ ਫਿਰ ਪੀਂਦੇ ਹੁੰਦੇ ਸੀ ਲੋਕ।
ਹਾਂਜੀ, ਕਿਆ ਬਾਤ ਹੈ। ਤੇ ਇਹ ਜਿਹੜਾ ਮੰਦਿਰ ਪਿੱਛੇ ਆ, ਇਹ ਮੰਦਿਰ ਪੁਰਾਣਾ ਹੁੰਦਾ ਸੀ ਪਹਿਲਾਂ ਇਹ?
ਹਾਂਜੀ, ਇਹ ਮੰਦਿਰ ਹੈਗਾ ਸ਼ੁਰੂ ਤੋਂ ਹੀ।
ਇਹ ਆ ਜੀ ਮੰਦਿਰ ਪਿੰਡ ਔਲਖ ਕਲਾਂ ਦੇ ਵਿੱਚ ਰਾਧਾ ਕ੍ਰਿਸ਼ਨ ਦਾ ਮੰਦਿਰ ਹੈ ਜੀ ਇਹ ਹੈ। ਇਹ ਵੀ ਬੱਬਾ ਜੀ ਪੁਰਾਣਾ ਹੀ ਆ, ਪੁਰਾਣੇ ਸਮੇਂ ਦਾ ਹੀ ਆ।
ਉਹੋ ਹੀ ਹੈ ਗਲੀ ਪੁਰਾਣੀ।
ਅੱਛਾ, ਮਤਲਬ ਇਸ ਟਾਈਮ ਜਿਸ ਟਾਈਮ ਇੱਥੇ, ਮਤਲਬ ਇਹ ਕਹਿ ਸਕਦੇ ਹਾਂ ਜਿਸ ਟਾਈਮ ਵੰਡ ਹੋਈ ਆ, ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਸੀ।
ਹਾਂਜੀ
ਕਿਆ ਬਾਤ ਹੈ। ਤੇ ਉਸ ਟਾਈਮ ਬਾਬਾ ਜੀ ਗੁਰਦੁਆਰਾ ਵੀ ਹੁੰਦਾ ਸੀ?
ਹਾਂਜੀ, ਗੁਰਦੁਆਰੇ ਵੀ ਹੈਗੇ।
ਅੱਛਾ, ਵਾਹ ਜੀ ਵਾਹ। ਪਰ ਉਸ ਟਾਈਮ ਇੱਕ ਸਾਂਝੀ ਸਾਂਝ ਸੀਗੀ, ਪਰ ਹੁਣ ਸਾਂਝ ਖਤਮ ਹੋ ਗਈ।
ਬਸ।
ਤੇ ਦੇਖ ਸਕਦੇ ਹੋ ਬਣਾਵਟ ਕਿੰਨੀ ਸੋਹਣੀ ਹੈ ਇਹਦੀ। ਕਿਆ ਬਾਤ ਹੈ।
ਇਹ ਬਾਅਦ ਚ ਬਣਿਆ ਨਾ। ਹਾਂ, ਹੁਣ ਤੇ ਪਹਿਲਾਂ।
ਬਜ਼ੁਰਗਾਂ ਵੀ ਉਹੀ ਅਹ, ਸੀਗੀਆਂ ਪੁਰਾਣੇ ਪੰਜਾਬ ਪੁਰਾਣੇ ਬਾਜ਼ਾਰ ਵਾਲੀਆਂ ਹੀ?
ਹਾਂਜੀ, ਉਹ ਪੁਰਾਣੀ ਗਲੀ ਸੀ, ਇਹ ਕੱਚੀ ਹੁੰਦੀ ਸੀ ਨਾ ਪਹਿਲਾਂ ਤੇ।
ਅੱਛਾ, ਮਤਲਬ ਆਲੇ ਦੁਆਲੇ ਸਾਰਾ ਬਾਜ਼ਾਰ ਹੀ ਹੁੰਦਾ ਸੀ ਇਹਦੇ।
ਤੇ ਹਾਂ, ਉਹ ਉਹ ਜਿਹੜਾ ਆਹ ਬੋਰਡ ਵਾ, ਇਹ ਉਹ ਸਾਈਂ ਨੇ ਬਾਅਦ ਚ ਲਾਇਆ ਸੀਗਾ ਉਹ ਸਾਈਂ ਦੇ।
ਹਾਂਜੀ, ਮਤਲਬ ਸੰਤਾਲੀ ਤੋਂ ਪਹਿਲਾਂ ਦਾ ਆਪ ਉਹ ਪਿੱਪਲ ਜਿਹੜਾ ਸੰਤਾਲੀ ਤੋਂ ਪਹਿਲਾਂ ਦਾ ਇਹ?
ਇਹ ਵੀ, ਹਾਂਜੀ।
ਇਹ ਆ ਜੀ ਉਹ ਗਵਾਹ ਜਿਹੜੀ ਇਹ ਪਿੰਡ ਨੂੰ ਜਦੋਂ ਅਹ, ਹੋਇਆ ਉਜਾੜਾ ਹੋਇਆ, ਉਦੋਂ ਬਾਅਦ ਪਿੰਡ ਗਵਾਹ ਆ ਛੱਪੜ ਇਹ ਵਾਲੇ ਪਿੱਪਲ ਤੇ ਉਹ ਵਾਲਾ ਪਿੱਪਲ ਪਰਲਾ ਬੋਰਡ ਜਿਹੜਾ।
ਹਾਂ,
ਕਿਆ ਬਾਤ ਹੈ।
ਉਹ ਉਹ ਸਾਈਂ ਨੇ ਲਾਇਆ ਸੀਗਾ।
ਅੱਛਾ, ਉਹ ਸਾਈਂ ਜਿਹੜਾ ਉੱਥੇ ਰਹਿੰਦਾ ਸੀ, ਸੇਵਾਦਾਰ ਸੀਗਾ।
ਆਹੋ, ਜਿਹੜਾ ਸੇਵਾਦਾਰ ਸੀਗਾ।
ਅੱਛਾ,
ਹਾਂ,
ਕਿਆ ਬਾਤ ਹੈ।
ਆਹ ਗੇਟ ਵਾਲੇ ਇਲਾਕੇ ਨੂੰ ਆਹ ਰਾਹ ਜਾਂਦਾ ਸੀਗਾ ਇੱਥੋਂ।
ਅੱਛਾ,
ਇਹ ਉਹ ਆ।
ਠੀਕ ਹੈ, ਠੀਕ ਹੈ। ਤੇ ਮਸੀਤ ਫਿਰ ਉਵੇਂ ਦੀ ਉਵੇਂ ਪੁਰਾਣੀ ਹਜੇ ਉਵੇਂ ਦੀ ਪਈ ਆ?
ਉਸ ਤਰ੍ਹਾਂ ਹੀ ਪਈ ਤੇ ਹੁਣ ਹੁਣ ਗੁੱਜਰ ਆਏ ਆ ਤੇ ਉਹਨਾਂ ਨੇ ਤਾਲਾ ਲਾਇਆ ਹੋਇਆ।
ਓਕੇ।
ਆਹ ਵੇਖੋ।
ਵਾਹ ਜੀ ਵਾਹ। ਇਹ ਹੈ ਜੀ ਮਸੀਤ ਉਹ ਪੁਰਾਣੀ। ਇਹਦੇ ਪਹਿਲਾਂ ਉੱਪਰ ਗੁੰਬਦ ਵੀ ਹੋਣਾ ਹਨਾ?
ਇਹੋ ਹੀ ਹੈ, ਇਸ ਤਰ੍ਹਾਂ ਹੀ ਸੀਗੀ।
ਅੱਛਾ, ਇੱਧਰ ਹੀ ਸੀ ਪਹਿਲਾਂ ਇਹ।
ਹਾਂਜੀ, ਆਹ ਚਾਰ ਦੀਵਾਰੀ ਹੁਣ ਕੀਤੀ ਆ।
ਕੀ ਬਾਤ ਹੈ।
ਇੱਥੇ ਖੂਹੀ ਸੀਗੀ, ਉਹ ਪੂਰ ਦਿੱਤੀ ਫਿਰ।
ਅੱਛਾ ਅੱਛਾ। ਇਹ ਸੀ ਜੀ ਉਹ ਮਸੀਤ ਜਿਹੜੀ ਉਸ ਟਾਈਮ ਦੀ ਹੈਗੀ ਸੀ, ਵੰਡ ਦੇ ਸਮੇਂ ਦੀ, ਸੰਤਾਲੀ ਦੇ ਵਿੱਚ ਜਿੱਥੇ ਵੀ, ਹਾਂ, ਸੰਤਾਲੀ ਤੋਂ ਪਹਿਲਾਂ ਦੀ, ਜਿੱਥੇ ਮੁਸਲਮਾਨ ਆਪਣੇ ਭਰਾ ਜਿਹੜੇ ਹੈਗੇ ਇੱਥੇ ਨਮਾਜ਼ ਪੜ੍ਹਦੇ ਹੋਣੇ ਆ ਜੀ।
ਪਹਿਲਾਂ ਪਹਿਲਾਂ ਸੰਤਾਲੀ। ਹਾਂ
ਹਾਂਜੀ ਬਾਈ ਜੀ। ਬਾਬਾ ਜੀ, ਜਿਹੜਾ ਇੱਥੇ ਜਿਹੜੀ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਗ੍ਹਾ ਜਿਹੜੀ ਆਪਣੀ, ਉੱਥੇ ਉੱਪਰ ਗੁੰਬਦ ਵੀ ਸੀਗਾ?
ਹਾਂ, ਉਹ ਹੈ ਸੀਗੇ। ਨਹੀਂ, ਗੁੰਮਟ ਨਹੀਂ, ਇਸ ਤਰ੍ਹਾਂ ਹੀ ਸੀਗੀ ਇੱਥੇ ਸ- ਬਸ।
ਅੱਛਾ ਅੱਛਾ, ਇਹਨੂੰ ਉੱਪਰੋਂ ਬਸ ਕ- ਬੰਦ ਹੀ ਕੀਤਾ ਸੀ।
ਉਹ ਆ ਲਿਆ। ਹਾਂ, ਉਹ ਤੋਂ ਬੰਦ ਕੀਤਾ ਸਰ।
ਅੱਛਾ, ਇਹਨੂੰ ਢਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ?
ਉਹ ਆਹੋ, ਉਹ ਕਹਿੰਦੇ ਉਹ ਕਹਿੰਦੇ ਸੀ ਨਾ ਵੀ ਸਾਨੂੰ ਬਜਰੀ ਚਾਹੀਦੀ ਆ, ਅਸੀਂ ਢਾਹ ਕੇ ਲੈ ਜਾਂਦੇ ਹਾਂ।
ਹਾਂ। ਅੱਛਾ, ਕੌਣ ਸੀ ਉਹ?
ਉਹ ਭਿੰਡਰਾਂ ਵਾਲਾ ਸੰਤਾਂ ਦੇ,
ਅੱਛਾ,
ਉਹ ਜਿਹੜੇ ਗਾੜੀ ਮੇਰੇ ਵਰਗੇ ਜਿਹੜੇ ਚੇਲੇ।
ਜਿਹੜੇ ਉਸ ਟਾਈਮ ਦੇ ਘੜਮ ਚੌਧਰੀ।
ਆਹੋ, ਤੇ ਉਹ ਮੁੜ ਕੇ ਫਿਰ ਪਿੰਡ ਨੇ ਰੋਕ ਕੇ ਸਾਰੇ ਨੇ, ਤੇ ਫਿਰ ਮੁੜ ਕੇ ਉੱਤੋਂ ਉੱਤੋਂ ਛੱਤ ਦਿੱਤਾ ਇੱਥੇ।
ਅੱਛਾ, ਮਤਲਬ ਉੱਥੋਂ ਉਦੋਂ ਬਾਅਦ ਲ- ਲੱਗਦਾ ਪਿੰਡ ਵ- ਉਹ ਬਦਮਾਸ਼ਾਂ ਦਾ ਪਿੰਡ ਵੱਜਣਾ ਸ਼ੁਰੂ ਹੋਇਆ ਨਾ।
ਹਾਂ, ਤੇ ਇੱਥੇ ਤੇ ਇੱਥੇ ਵੀ ਪਿੱਪਲ ਹੁੰਦਾ ਸੀਗਾ ਇੱਕ।
ਅੱਛਾ।
ਉਹ ਬਹੁਤ ਦੇਰ ਪੱਕ, ਜਦੋਂ ਸੈਕੰਡ ਵਰਲਡ ਵਾਰ ਹੋਈ ਹੈ ਨਾ, ਉਦੋਂ ਦਾ ਬਜ਼ੁਰਗ ਇੱਕ ਇੱਥੇ ਬਹਿੰਦਾ ਹੁੰਦਾ ਸੀ ਛਾਵੇਂ ਆਹ ਪਿੱਪਲ ਥੱਲੇ।
ਹਾਂਜੀ। ਕੀ ਬਾਤ ਹੈ। ਅੱਛਾ, ਸੈਕਿੰਡ ਵਰਲਡ ਵਾਰ ਦੇ ਸਮੇਂ ਤੇ।
ਹਾਂਜੀ।
ਕੀ ਬਾਤ ਹੈ। ਤੇ ਸੋ ਆ ਦੇਖ ਸਕਦੇ ਹੋ ਵੀ ਇਸ ਮ- ਮਸੀਤ ਨੇ ਜਾਂ ਇਸ ਜਗ੍ਹਾ ਨੇ ਕਿੰਨਾ ਕੁਝ ਦੇਖਿਆ ਆਪਣੇ ਸਮੇਂ ਦਾ।